ਸੌਰੀ ਯਾਰ, ਐਵੇਂ ਤੋਂ ਢਿੱਲਾ ਹੋ ਰਿਹਾ। ਮੈਨੂੰ ਬੇਵਕੂਫ ਬਣ ਗਿਆ ਯਾਰ ਮੈਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜੇਕਰ ਅੱਜ ਪੰਜਾਬ ਦੇ ਕਿਸੇ ਵੀ ਨੌਜਵਾਨ ਨੂੰ ਪੁੱਛੀਏ ਕਿ ਉਸ ਦਾ ਫਿਊਚਰ ਪਲਾਨ ਕੀ ਹੈ, ਤਾਂ ਹਰ ਕਿਸੇ ਦਾ ਇਹੀ ਕਹਿਣਾ ਹੁੰਦਾ ਹੈ ਕਿ ਉਹ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਆਪਣਾ ਫਿਊਚਰ ਬਣਾਉਣਾ ਚਾਹੁੰਦਾ ਹੈ। ਪਰ ਬਾਹਰਲੇ ਮੁਲਕਾਂ ਦੇ ਵਿੱਚ ਉਹਨਾਂ ਵੱਲੋਂ ਕਮਾਈ ਕੀਤੀ ਗਈ ਜੋ ਆਪਣੀ ਜ਼ਿੰਦਗੀ ਅਤੇ ਮਿਹਨਤ ਦੀ ਕਮਾਈ ਹੁੰਦੀ ਹੈ, ਉਹ ਕਿੰਨੀ ਕੁ ਸੇਫ ਹੈ, ਇਸ 'ਤੇ ਵੀ ਇੱਕ ਵੱਡਾ ਕੁਐਸਚਨ ਮਾਰਕ ਹੈ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਕੇਸ ਤੁਹਾਡੇ ਨਾਲ ਡਿਸਕਸ ਕਰਨ ਲੱਗੇ ਹਾਂ, ਉਹ ਕਿਤੇ ਨਾ ਕਿਤੇ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗਾ, ਜਿੱਥੇ ਇਸ ਦੇ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਜੋ ਲੋਕ ਪੰਜਾਬ ਛੱਡ ਕੇ ਵਿਦੇਸ਼ਾਂ ਦੇ ਵਿੱਚ ਆਪਣਾ ਸਮਾਂ ਅਤੇ ਆਪਣੀ ਮਿਹਨਤ ਖਰਾਬ ਕਰ ਰਹੇ ਨੇ, ਲਗਾ ਰਹੇ ਨੇ, ਅਤੇ ਉਹਨਾਂ ਦੇ ਜੋ ਮਿਹਨਤ ਦੀ ਕਮਾਈ ਹੁੰਦੀ ਹੈ ਉਸ ਦਾ ਜ਼ਿਆਦਾਤਰ ਕੇਸਾਂ ਦੇ ਵਿੱਚ ਕੀ ਅੰਤ ਹੁੰਦਾ ਹੈ, ਅਤੇ ਜਾਂ ਫਿਰ ਅੱਜ ਦੇ ਸਮੇਂ ਦੇ ਵਿੱਚ ਰਿਸ਼ਤਿਆਂ ਦੇ ਉੱਪਰ ਲਾਲਚ ਕਿੰਨਾ ਕੁ ਭਾਰੂ ਹੋ ਚੁੱਕਿਆ ਹੈ, ਜਾਂ ਫਿਰ ਕਹਿ ਲਓ ਕਿ ਖੂਨ ਰਿਸ਼ਤਿਆਂ ਦੇ ਵਿੱਚ ਕਿਸ ਤਰ੍ਹਾਂ ਚਿੱਟਾ ਹੋ ਚੁੱਕਿਆ ਹੈ, ਇਹ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਫ਼ ਤੌਰ 'ਤੇ ਦਿਖੇਗਾ। ਜਿਵੇਂ ਕਿ ਸੋ ਅੱਜ ਦੀ ਇਸ ਕੇਸ ਨੂੰ ਜਾਣਨ ਦੇ ਲਈ ਅਸੀਂ ਪਹੁੰਚੇ ਹਾਂ ਐਡਵੋਕੇਟ ਸੁਨੀਲ ਮੱਲਨ ਜੀ ਦੇ ਕੋਲ ਅਤੇ ਉਹਨਾਂ ਤੋਂ ਜਾਣਦੇ ਹਾਂ ਕਿ ਕੇਸ ਕੀ ਹੈ, ਜੋ ਕਿ ਇੱਕ ਪੈਰਿਸ ਦਾ ਪਰਿਵਾਰ ਉਹਨਾਂ ਕੋਲ ਇੱਕ ਇਨਸਾਫ ਦੀ ਗੁਹਾਰ ਲੈ ਕੇ ਪਹੁੰਚਿਆ ਹੈ ਤੇ ਉਸ ਕੇਸ ਬਾਰੇ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ ਤੇ ਸਤਿ ਸ੍ਰੀ ਅਕਾਲ ਜੀ।
ਸਰ, ਜਿਵੇਂ ਕਿ ਅੱਜ ਕੱਲ੍ਹ ਪੰਜਾਬ ਦੇ ਕਹਿ ਸਕਦੇ ਹਰ ਇੱਕ ਨੌਜਵਾਨ ਦਾ ਸੁਪਨਾ ਹੁੰਦਾ ਹੈ ਕਿ ਮੈਂ ਵਿਦੇਸ਼ਾਂ ਦੇ ਵਿੱਚ ਜਾ ਕੇ ਕਮਾਈ ਕਰਾਂ, ਪਰ ਇੱਕ ਇਹ ਹੈਰਾਨੀਜਨਕ ਕੇਸ ਆਇਆ ਕਿ ਪੈਰਿਸ ਦੇ ਵਿੱਚ ਸਾਰੀ ਜ਼ਿੰਦਗੀ ਕੀ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਹੁਣ ਤੱਕ ਕਮਾਈ ਕੀਤੀ, ਪਰ ਸਭ ਕੁਝ ਉਹਦੇ ਆਪਣੇ ਹੀ ਖਤਮ ਕਰ ਗਏ। ਕੀ ਹੋਇਆ ਕੀ ਸੀ ਇਹ ਤੇ ਕਿੱਦਾਂ ਸ਼ੁਰੂਆਤ ਹੋਈ ਇਹਦੀ?
ਸਭ ਤੋਂ ਪਹਿਲਾਂ ਤੇ ਮੈਂ ਨਾ ਦਰਸ਼ਕਾਂ ਨੂੰ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਣੇ ਆਪ ਤੇ ਵੀ ਵਿਸ਼ਵਾਸ ਨਹੀਂ ਕਰਨਾ, ਨਾ ਕਿਸੇ ਵੀ ਪਰਿਵਾਰ ਤੇ ਵਿਸ਼ਵਾਸ ਨਹੀਂ ਕਰਨਾ। ਪੈਸਾ ਅੱਜ ਦੀ ਡੇਟ 'ਚ ਮੁੱਖ ਹੋ ਚੁੱਕਾ ਹੈ ਔਰ ਪੈਸੇ ਕਰਕੇ ਖੂਨ ਦਾ ਰੰਗ ਹੀ ਨਹੀਂ ਰਿਹਾ। ਚਿੱਟਾ ਤੇ ਬੜੀ ਦੂਰ ਦੀ ਗੱਲ ਹੈ, ਚਿੱਟਾ ਵੀ ਕੋਈ ਰੰਗ ਹੁੰਦਾ ਨਾ, ਖੂਨ ਦਾ ਰੰਗ ਹੀ ਨਹੀਂ ਰਿਹਾ। ਵਫਾਦਾਰੀ, ਇਮਾਨਦਾਰੀ, ਇਹ ਸਭ ਕਿਤਾਬਾਂ 'ਚ ਪੜ੍ਹਨ ਵਾਲੇ ਅੱਖਰ ਰਹਿ ਗਏ।
ਬਾਪ ਬੇਟੇ ਨੂੰ ਖਾ ਰਿਹਾ, ਬੇਟਾ ਬਾਪ ਨੂੰ ਖਾ ਰਿਹਾ, ਭੈਣ ਭਰਾ ਇੱਕ ਦੂਜੇ ਨੂੰ ਖਾ ਰਹੇ ਨੇ। ਔਰ ਇੰਨਾ ਕੁਝ ਦੇਖਣ ਨੂੰ ਮਿਲਦਾ, ਇੰਨਾ ਕੁਝ ਦੇਖਣ ਨੂੰ ਮਿਲਦਾ। ਮੇਰੇ ਕੋਲ ਇੱਕ ਲੁਧਿਆਣੇ ਦਾ ਕੇਸ ਹੋਰ ਆਇਆ ਸੀ, ਜਿਹਦੇ ਵਿੱਚ ਬੇਟੀ ਅਤੇ ਉਹਦਾ ਘਰ ਵਾਲਾ ਕੰਮ ਨਹੀਂ ਸੀ ਕਰਦੇ ਅਤੇ ਸਾਢੇ ਚਾਰ ਸੌ ਜ਼ਮੀਨ ਗਜ ਜ਼ਮੀਨ ਚੋਂ, ਪੌਣੇ ਕੁ ਪੰਜ ਸੌ ਗਜ ਚੋਂ ਡੇਢ ਸੌ ਗਜ ਦੀ ਜ਼ਮੀਨ ਉਹਨਾਂ ਨੇ ਆਪਣੀ ਬੇਟੀ ਨੂੰ ਦਿੱਤੀ, ਘਰ ਬਣਾ ਕੇ ਦਿੱਤਾ, ਸਭ ਕੁਝ ਕੀਤਾ। ਪਰ ਬੇਟੀ ਨੇ, ਉਹਦੇ ਘਰ ਵਾਲੇ ਨੇ, ਉਹਦੇ ਬੱਚਿਆਂ ਨੇ ਰਲ ਕੇ ਜੁੱਤੀਆਂ ਨਾਲ ਪਿਓ ਅਤੇ ਮਾਂ ਕੁੱਟੇ, ਬਲੀਡਿੰਗ ਤੱਕ ਕਰਾ ਤੇ, ਜਿਨ੍ਹਾਂ ਨੇ ਸਭ ਕੁਝ ਦਿੱਤਾ ਅਤੇ ਹਰ ਮਹੀਨੇ ਖਰਚਾ ਪਾਉਂਦੇ ਸੀ।
ਅੱਛਾ ਜੀ, ਜਿਨ੍ਹਾਂ ਨੇ ਸਭ ਕੁਝ ਦਿੱਤਾ।
ਵੀਹ ਪੰਦਰਾਂ ਵੀਹ ਲੱਖ ਦੀ ਐਕਸ ਯੂ ਵੀ ਪੰਜ ਸੌ ਉਹ ਲੈ ਕੇ ਦਿੱਤੀ, ਉਹਦੀ ਅਯਾਸ਼ੀ ਕਰਦੇ ਸੀ, ਉਹਨੂੰ ਚਲਾਉਣ ਦਾ ਖਰਚਾ ਦਿੰਦੇ ਸੀ।
ਅੱਛਾ ਜੀ। ਅੱਛਾ ਜੀ।
ਬਟ ਅਫਸੋਸ ਦੀ ਗੱਲ ਇਹ ਕਿ ਉਹਨਾਂ ਨੂੰ ਹੀ ਕੁੱਟ ਮਾਰ ਕੇ ਘਰੋਂ ਕੱਢਿਆ। ਅੱਜ ਵੀ ਉਹਨਾਂ ਦਾ ਕੇਸ ਪੈਂਡਿੰਗ ਹੈ, ਚੱਲ ਰਿਹਾ, ਮੇਰੇ ਕੋਲ ਹੈਗਾ। ਔਰ ਇਹ ਜਿਹੜਾ ਕੇਸ ਮੇਰੇ ਕੋਲ ਆਇਆ ਰੀਸੈਂਟ ਕੇਸ, ਇਹ ਕੇਸ ਇਸ ਤਰ੍ਹਾਂ ਹੈ ਕਿ ਉੱਨੀ ਸੌ ਪਝੱਤਰ 'ਚ ਗੁਰਮੀਤ ਸਿੰਘ ਉਰਫ ਗੋਲਡੀ ਪੰਜਾਬ ਦੇ ਵਿੱਚ ਲੁਧਿਆਣਾ, ਲੁਧਿਆਣੇ ਵਿੱਚ ਅੱਗੋਂ ਖਹਿਰਾ ਬੇਟ ਜਗ੍ਹਾ ਪਿੰਡ ਹੈ, ਉੱਥੇ ਜਨਮ ਹੁੰਦਾ। ਬੜੀ ਛੋਟੀ ਜਿਹੀ ਹੰਬਲ ਫੈਮਿਲੀ 'ਚ ਪੈਦਾ ਹੁੰਦਾ। ਉਹਦਾ ਇੱਕ ਭਰਾ, ਤਿੰਨ ਭੈਣਾਂ ਉਹ ਹੁੰਦੀਆਂ ਨੇ। ਚਲੋ ਇੱਕੀ ਸਾਲ ਦੀ ਉਮਰ 'ਚ ਵੀਰ ਗੋਲਡੀ ਵਿਦੇਸ਼ ਚਲਾ ਜਾਂਦਾ, ਪੈਰਿਸ ਜਾਂਦਾ, ਜਿੱਦਾਂ ਵੀ ਤਿਕੜਮ ਲੜਾ ਕੇ ਜਾਂਦਾ। ਜਾਣ ਤੋਂ ਬਾਅਦ ਉੱਥੇ ਮਿਹਨਤ ਕਰਦਾ, ਬਿਜ਼ਨਸ ਸੈਟਅਪ ਕਰਦਾ। ਬਿਜ਼ਨਸ ਸੈਟਅਪ ਕਰਦੇ ਕਰਦੇ ਨੱਬੇ ਪਰਸੈਂਟ ਕਮਾਈ ਕਹਿ ਲਓ ਕਿ ਇੰਡੀਆ 'ਚ ਭੇਜਦਾ, ਉੱਥੇ ਆਪਣਾ ਹੈਂਡ ਟੂ ਮਾਊਥ ਗੁਜ਼ਾਰਾ ਕਰਦਾ। ਇਸ ਪੀਰੀਅਡ ਦੇ ਦੌਰਾਨ ਉਹ ਆਪਣਾ ਵਿਆਹ ਵੀ ਕਰਦਾ ਆਪਣੇ ਖਰਚੇ ਨਾਲ, ਆਪਣਾ ਜਿਹੜਾ ਪਿੰਡ ਵਾਲਾ ਘਰ ਹੈ ਉਹ ਬਣਾਉਂਦਾ, ਸ਼ਹਿਰ ਵਾਲਾ ਘਰ ਬਣਾਉਂਦਾ, ਛੋਟੇ ਭਰਾ ਦਾ ਵਿਆਹ ਕਰਦਾ।
ਠੀਕ ਹੈ।
ਪਹਿਲਾਂ ਛੋਟੇ ਭਰਾ ਨੂੰ ਪੜ੍ਹਾਉਣ ਲਈ ਲੈ ਕੇ ਆਉਂਦਾ ਬਾਹਰ, ਫਿਰ ਉਹਦਾ ਵਰਕ ਪਰਮਿਟ ਬਣਵਾਉਂਦਾ ਇਟਲੀ ਦਾ ਦੋ ਸਾਲ ਦਾ। ਉਹ ਮਿਹਨਤ ਕਰਨ ਤੋਂ ਡਰ ਕੇ ਭੱਜ ਜਾਂਦਾ।
ਅੱਛਾ ਜੀ।
ਭੈਣਾਂ ਦੋ ਨੂੰ ਬਾਹਰ ਲੈ ਕੇ ਜਾਂਦਾ, ਪੜ੍ਹਾਉਂਦਾ, ਭੈਣਾਂ ਨਹੀਂ ਚੰਗੀ ਤਰ੍ਹਾਂ ਪੜ੍ਹਦੀਆਂ, ਫਿਰ ਉਹਨਾਂ ਦਾ ਵਿਆਹ ਕਰਦਾ ਫੋਰਨ 'ਚ, ਆਪ ਬਾਪ ਬਣ ਕੇ ਪੰਜਾਬ 'ਚ ਪ੍ਰੋਪਰ ਤਰੀਕੇ ਦੀ ਸ਼ਾਦੀ ਕਰਦਾ। ਇੱਕ ਭੈਣ ਦੀ ਸ਼ਾਦੀ 'ਚ ਕੋਈ ਵਿਘਨ ਆ ਜਾਂਦਾ, ਉਹ ਛੁੱਟ ਜਾਂਦੀ ਹੈ, ਉਹ ਦੁਬਾਰਾ ਵਿਆਹ ਕਰਾਉਂਦਾ ਉਹਦਾ ਸਾਰਾ ਕੁਛ।
ਮਤਲਬ ਹਰ ਇੱਕ ਜ਼ਿੰਮੇਵਾਰੀ ਨਿਭਾਉਂਦਾ ਬਾਪ ਨੂੰ।
ਮੈਂ ਕਿਹਾ ਬਾਪ ਦੀ ਥਾਂ ਦੀ ਹਰ ਜ਼ਿੰਮੇਵਾਰੀ ਪੈਸੇ ਵਜੋਂ, ਅਹੁਦੇ ਵਜੋਂ, ਲੈਣ ਦੇਣ ਵਜੋਂ ਨਿਭਾਉਂਦਾ।
ਹੂੰ।
ਅਤੇ ਸਭ ਤੋਂ ਵੱਡੀ ਇੱਥੇ ਮੈਂ ਖਾਸੀਅਤ ਕਹੂੰਗਾ ਉਸ ਭੈਣ ਸਾਡੀ ਦੀ, ਅਮਿੰਦਰ ਕੌਰ, ਜਿਹੜੀ ਉਹਨਾਂ ਦੀ ਵਾਈਫ ਸੀ ਗੋਲਡੀ ਦੀ, ਉਹਨੇ ਵੀ ਮਾਂ ਬਣ ਕੇ ਵਿਖਾਇਆ।
ਪੂਰਾ ਸਾਥ ਦਿੱਤਾ।
ਉਹਨੇ ਕਦੀ ਨਹੀਂ ਟੋਕਿਆ ਕਿ ਤੂੰ ਸਭ ਕੁਝ ਆਪਣੇ ਘਰੇ ਦੇਈ ਜਾਂਦਾ। ਉਹਨੇ ਕਿਹਾ ਵੀ ਚਲੋ ਸਾਨੂੰ ਜਿਹੜੀ ਦਾਲ ਫੁਲਕਾ ਚਾਹੀਦਾ। ਉਹਦੇ ਆਪਣੇ ਬੱਚੇ ਵੀ ਹੋਏ, ਵੱਡੀ ਬੇਟੀ, ਛੋਟਾ ਬੇਟਾ।
ਔਰ ਕਦੀ ਨਹੀਂ ਉਹਨਾਂ ਨੇ ਇਤਰਾਜ਼ ਜਤਾਇਆ ਵੀ ਕੀ ਹੋ ਰਿਹਾ, ਕਿੱਥੇ ਪੈਸੇ ਦੇ ਰਹੇ ਹੋ, ਕੀ ਕੋਈ ਕਾਗਜ਼ ਹੈ, ਕੀ ਨਹੀਂ, ਕਦੀ ਇੰਟਰਫੇਅਰ ਨਹੀਂ ਕੀਤਾ।
ਹੂੰ।
ਤੇ ਹੋਇਆ ਕੀ ਕਿ ਦੋ ਹਜ਼ਾਰ ਪੰਦਰਾਂ ਤੱਕ, ਸੋਲਾਂ ਤੱਕ ਸਭ ਕੁਝ ਠੀਕ ਚੱਲਦਾ ਰਿਹਾ। ਚਲਦੇ ਚਲਦੇ ਪ੍ਰਾਪਰਟੀਆਂ ਪਰਚੇਜ਼ ਹੋ ਰਹੀਆਂ,
ਅੱਛਾ ਜੀ, ਉਹੀ ਪੈਸੇ ਨਾਲ ਜਿਹੜਾ ਉੱਧਰੋਂ ਬਾਹਰੋਂ ਪੈਰਿਸ ਤੋਂ ਭੇਜਦੇ ਸੀ।
ਪੈਸਾ ਆ ਰਿਹਾ ਫੋਰਨ ਤੋਂ, ਇੰਡੀਆ 'ਚ ਪ੍ਰਾਪਰਟੀਆਂ ਪਰਚੇਜ਼ ਹੋ ਰਹੀਆਂ, ਕਦੀ ਮੈਰਿਜ ਪੈਲੇਸ ਪਰਚੇਜ਼ ਹੋ ਰਹੇ ਨੇ, ਐਡਾ ਵੱਡੀ ਜਗ੍ਹਾ ਪਰਚੇਜ਼ ਹੋ ਰਹੀ ਜਿਹਦੇ ਅੰਦਰ ਸੌ ਕਮਰੇ ਪੈ ਰਹੇ ਨੇ, ਦੁਕਾਨਾਂ, ਸ਼ੋਰੂਮ, ਘਰ, ਕੋਠੀ, ਚੰਗਾ ਜਲੰਧਰ ਬਾਈਪਾਸ 'ਤੇ, ਹੋਰ ਕਈਆਂ ਥਾਵਾਂ 'ਤੇ। ਅਤੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਆਸ-ਪਾਸ ਗੋਲਡੀ ਵੀਰ ਆ ਕੇ ਕਹਿੰਦਾ ਕਿ ਹੁਣ ਮੇਰੇ ਬੱਚੇ ਵੀ ਥੋੜ੍ਹੇ ਹੋਣ ਲੱਗ ਪਏ ਸਿਆਣੇ, ਇਹਨਾਂ ਦੀ ਪੜ੍ਹਾਈ ਤੋਂ ਬਾਅਦ ਇਹਨਾਂ ਨੂੰ ਕੋਈ ਬਿਜ਼ਨਸ ਸੈਟਅਪ ਕਰਾਉਣਾ ਜਾਂ ਕੁਛ ਵੀ ਕਰਾਉਣਾ ਤਾਂ ਮੈਨੂੰ ਪੈਸੇ ਦੀ ਲੋੜ ਪਏਗੀ, ਅਤੇ ਨਾ ਆਪਾਂ ਜਿਹੜੀਆਂ ਪ੍ਰਾਪਰਟੀਆਂ ਖਿਲਰੀਆਂ ਪਈਆਂ ਇੱਕ ਤਾਂ ਉਹਨਾਂ ਨੂੰ ਇਕੱਠਾ ਕਰ ਲਈਏ ਅਤੇ ਇੱਕ ਇੱਕ ਅੱਧੀ ਵੇਚ ਕੇ ਅਤੇ ਕੁਛ ਮਾੜਾ ਮੋਟਾ ਬੱਚਿਆਂ ਦੀ ਸੈਟਲਮੈਂਟ ਕਰ ਲਈਏ, ਵੀ ਇਹ ਬੇਟੀ ਨੂੰ ਮੈਂ ਵਿਆਹ 'ਚ ਦੇਣਾ, ਇੱਦਾਂ ਦੇਣਾ, ਇਹ ਪਲਾਨਿੰਗਾਂ ਚੱਲ ਰਹੀਆਂ।
ਹੂੰ। ਠੀਕ ਹੈ। ਹਾਂਜੀ।
ਅਤੇ ਜਿਹੜਾ ਇੱਥੇ ਇੰਡੀਆ 'ਚ ਪਰਿਵਾਰ ਹੈ, ਜੋ ਭੈਣਾਂ ਨੇ, ਇਹ ਬੜੇ ਪਿਆਰ ਨਾਲ, ਧੋਖੇ ਦੇ ਨੀਤ ਨਾਲ ਉਹਨਾਂ ਕੋਲੋਂ ਕੁਛ ਡਾਕੂਮੈਂਟ ਸਾਈਨ, ਖਾਲੀ ਪੇਪਰ ਵੀ, ਕੁਛ ਪਾਵਰ ਅਟੋਰਨੀਆਂ ਵੀ, ਕੁਛ ਹੋਰ ਦਸਤਾਵੇਜ਼ ਵੀ ਸਾਈਨ ਕਰਾ ਲੈਂਦੇ ਆ।
ਅੱਛਾ ਜੀ।
ਅਤੇ ਵਿਸ਼ਵਾਸ ਅਤੇ ਪਿਆਰ ਹੀ ਇੰਨਾ ਸੀ ਕਿ ਮੇਰਾ ਸਾਰਾ ਕੁਛ ਇਹਨਾਂ ਕੋਲ ਪਿਆ, ਕਿੱਥੇ ਲੈ ਜਾਣਗੇ।
ਹਾਂਜੀ।
ਅਤੇ ਗੋਲਡੀ ਵੀਰ ਵੀ ਉਸੇ ਫੇਥ ਦੇ ਵਿੱਚ ਉਹ ਸਾਈਨ ਕਰ ਦਿੰਦਾ। ਚਲੋ ਪੰਦਰਾਂ ਸੋਲਾਂ 'ਚ ਸਤਾਰਾਂ ਦੀਆਂ ਗੱਲਾਂ ਨੇ। ਇਸ ਤੋਂ ਪਹਿਲਾਂ ਜਿਹੜਾ ਉਹਦਾ ਭਰਾ ਅੱਪੂ ਹੈ, ਅਮਿੰਦਰ ਸਿੰਘ, ਅਮਨ ਅਮਨਿੰਦਰ ਸਿੰਘ, ਇਟਲੀ ਤੋਂ ਜਿਹੜਾ ਵਾਪਸ ਆਇਆ ਸੀ, ਉਹ ਫਰਾਂਸ ਵੀ ਇਹਦੇ ਕੋਲ ਰਹਿ ਕੇ ਆਉਂਦਾ ਹੈ ਪੈਰਿਸ ਵਿੱਚ।
ਹਾਂਜੀ। ਜਿਹੜੇ ਇਟਲੀ ਤੋਂ ਵਾਪਸ ਆ ਗਏ ਸੀ।
ਪਰ ਉਹ ਜਦੋਂ ਵਾਪਸ ਆ ਗਿਆ ਤੇ ਉਹ ਵੀ ਵਿੱਚ ਮਤਲਬ ਇੱਕ ਤਰ੍ਹਾਂ ਦਾ ਨੀਤ ਉਹਦੀ ਸਭ ਤੋਂ ਪਹਿਲਾਂ ਖਰਾਬ ਹੋਣੀ ਸ਼ੁਰੂ ਹੁੰਦੀ ਹੈ।
ਠੀਕ ਹੈ। ਅੱਛਾ ਜੀ।
ਆ ਜਾਂਦੇ ਇੱਥੇ, ਚਲੋ ਪੰਦਰਾਂ ਸੋਲਾਂ ਸਤਾਰਾਂ 'ਚ ਪਾਵਰ ਅਟੋਰਨੀਆਂ ਬਣ ਜਾਂਦੀਆਂ, ਅਤੇ ਵੀਹ 'ਚ ਫਿਰ ਕੋਵਿਡ ਆ ਜਾਂਦਾ,
ਹਾਂਜੀ।
ਉੱਨੀ ਵੀਹ 'ਚ। ਉਹ ਕੋਵਿਡ ਤੋਂ ਬਾਅਦ ਉੱਥੇ ਵੀ ਉਹਨਾਂ ਦਾ ਕੰਸਟਰਕਸ਼ਨ ਦਾ ਕੰਮ ਹੈ, ਜਿੱਥੇ ਪੰਦਰਾਂ ਵੀਹ ਕੋਈ ਉਹਨਾਂ ਦੇ ਨਾਲ ਮੁੰਡੇ ਕੰਮ ਕਰਦੇ ਨੇ, ਅਤੇ ਇੱਥੇ ਫੋਨ ਕਰਦੇ ਕਿ ਇੱਕ ਅੱਧੀ ਪ੍ਰਾਪਰਟੀ ਵੇਚ ਕੇ ਮੈਨੂੰ ਪੈਸੇ ਭੇਜੋ ਵੀ ਡੇਢ ਦੋ ਸਾਲ ਕੰਮ ਨਹੀਂ ਚੱਲੇ ਅਤੇ ਆਪਾਂ ਕੁਛ ਕਰੀਏ ਵੀ ਮੈਂ ਆਪਣੀ ਸੈਟਲਮੈਂਟ ਕਰ ਲਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਜ ਭੇਜਦੇ ਹਾਂ, ਕੱਲ੍ਹ ਭੇਜਦੇ ਹਾਂ, ਪਰਸੋਂ ਭੇਜਦੇ ਹਾਂ, ਕੁਛ ਨਹੀਂ ਭੇਜਿਆ ਜਾਂਦਾ, ਬਹਾਨੇ ਮਾਰੇ ਜਾਂਦੇ ਕਿ ਪ੍ਰਾਪਰਟੀ ਅੱਜ ਨਹੀਂ ਹੋਈ ਜੀ, ਅੱਗੇ ਹੀ ਹੋ ਗਈ ਜੀ, ਪਿੱਛੇ ਹੋ ਗਈ ਜੀ।
ਅੱਛਾ ਜੀ।
ਅਲਟੀਮੇਟਲੀ ਗੋਲਡੀ ਵੀਰ ਦੋ ਹਜ਼ਾਰ ਬਾਈ 'ਚ ਫਾਈਨਲੀ ਇੰਡੀਆ ਇੱਕ ਵਾਰੀ ਆਉਂਦੇ ਨੇ, ਆ ਕੇ ਆਪਣੇ ਘਰ ਜਾਂਦੇ ਨੇ। ਘਰ ਜਾਣ ਤੋਂ ਬਾਅਦ ਉਹਨਾਂ ਨਾਲ ਗਾਲਮੰਦਾ ਹੁੰਦਾ, ਉਹਨਾਂ ਨੂੰ ਬੁਰਾ ਭਲਾ ਕਿਹਾ ਜਾਂਦਾ, ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਜਾਂਦੇ ਨੇ ਅਤੇ ਉਹਨਾਂ ਨੂੰ ਉਹਨਾਂ ਦੇ ਬਣਾਏ ਪੈਸੇ ਨਾਲ ਬਣਾਏ ਘਰ ਚੋਂ ਹੀ ਕੱਢ ਦਿੱਤਾ ਜਾਂਦਾ
ਅੱਛਾ ਜੀ। ਅੱਛਾ ਜੀ।
ਵੀ ਨਿਕਲ ਜਾਓ ਬਾਹਰ। ਇੰਨਾ ਕੁ ਜਲੀਲ ਕਰਦੇ ਨੇ ਕਿ ਉਹਨਾਂ ਨੂੰ ਬਹੁਤ ਠੇਸ ਪਹੁੰਚਦੀ ਹੈ ਕਿ ਜਿਹੜਾ ਉਹਨਾਂ ਨੇ ਵੀਹ ਦਿਨ ਬਾਅਦ ਜਾਣਾ ਹੁੰਦਾ ਪੈਰਿਸ ਵਾਪਸ, ਉਹ ਜਲਦੀ ਜਾਂਦੇ ਨੇ, ਪਰ ਉਸ ਤੋਂ ਜਾਣ ਤੋਂ ਪਹਿਲਾਂ ਕੁਛ ਰਿਸ਼ਤੇਦਾਰਾਂ ਨੂੰ ਤਰਲੇ ਕੱਢਦੇ ਨੇ ਕਿ ਮੇਰੇ ਨਾਲ ਧੋਖਾ ਹੋ ਰਿਹਾ ਅਤੇ ਮੇਰੀ ਕੁਛ ਹੱਕ ਰਸੀ ਕਰਾਓ।
ਹੂੰ।
ਫਿਰ ਕੀ ਹੁੰਦਾ ਕਿ ਚਲੇ ਜਾਂਦੇ ਨੇ ਬਾਈ 'ਚ ਵਾਪਸ। ਉੱਧਰ ਵੀ ਇਹਨਾਂ ਦੇ ਕੁਛ ਰਿਸ਼ਤੇਦਾਰ, ਚਾਚੇ ਦੇ ਮੁੰਡੇ, ਹੋਰ ਰਿਸ਼ਤੇਦਾਰ ਹੁੰਦੇ ਨੇ, ਅਤੇ ਉਹਦੇ ਵਿੱਚ ਉਹਨਾਂ ਨਾਲ ਰਿਕੁਐਸਟ ਹੁੰਦੀ ਕਿ ਕੁਛ ਲਾਓ ਸਿਰੇ, ਪਰ ਦੋ ਸਾਲ ਬੀਤ ਜਾਂਦੇ ਆ।
ਅੱਛਾ ਜੀ।
ਜਿਹੜਾ ਇੰਡੀਆ ਦਾ ਪਰਿਵਾਰ ਹੈ, ਜਿਹਦੇ ਵਿੱਚ ਬਾਪ ਹੈ ਮਹਿੰਗਾ ਸਿੰਘ, ਮਾਂ ਰਾਜ ਕੌਰ, ਭਰਾ ਅਮਨਿੰਦਰ ਸਿੰਘ ਉਰਫ ਅੱਪੂ, ਫਿਰ ਉਹਦੀ ਪਤਨੀ ਗੁਰੂ ਗੁਰਵਿੰ ਗੁਰਿੰਦਰ ਕੌਰ ਵਾਈਫ ਆਫ ਅਮਿੰਦਰ ਸਿੰਘ, ਪਰਮਜੀਤ ਕੌਰ ਭੈਣ ਜਿਹਦਾ ਨਾਂ ਸੋਨੀ ਹੈ, ਉਹ ਸਪੇਨ 'ਚ ਹੈ, ਸ਼ਰਨ ਕੌਰ ਬੱਬੀ ਜਿਹੜੀ ਫਰਾਂਸ 'ਚ ਹੈ, ਅਮਰਜੀਤ ਕੌਰ ਇੰਡੀਆ 'ਚ ਹੈ।
ਹਾਂਜੀ।
ਇਹ ਲੋਕ ਉਹਨੂੰ ਨਿਆਂ ਨਹੀਂ ਦਿੰਦੇ, ਉਹਨੂੰ ਕਹਿੰਦੇ ਜੋ ਤੂੰ ਕਰਨਾ ਕਰ ਲੈ, ਤੇ ਅਸੀਂ ਤਾਂ ਨਹੀਂ ਕੁਛ ਦਿੰਦੇ।
ਅੱਛਾ ਜੀ। ਅੱਛਾ ਜੀ। ਮਤਲਬ ਰਿਸ਼ਤੇਦਾਰ ਕੋਈ ਸੰਪਰਕ ਕਰਦਾ ਇਹਨਾਂ ਨਾਲ ਕਿ ਕਿਸੇ ਦੀ ਸੁਣਦੇ ਹੀ ਨਹੀਂ?
ਸਾਰੇ ਰਿਸ਼ਤੇਦਾਰਾਂ ਨੂੰ ਗੋਲਡੀ ਵੀਰ ਸੰਪਰਕ ਕਰਦਾ, ਉਹ ਇਹਨਾਂ ਲੋਕਾਂ ਨੂੰ ਫੋਨ ਕਰਦੇ ਤੇ ਇਹ ਲੋਕ ਨਿਆਂ ਨਹੀਂ ਦਿੰਦੇ, ਜਦਕਿ ਸਾਰਾ ਪੈਸਾ ਗੋਲਡੀ ਵੀਰ ਨੇ ਇਹਨਾਂ ਚਾਰਾਂ ਪੰਜਾਂ ਭੈਣ ਭਰਾਵਾਂ ਨੂੰ ਵਸਾਉਣ ਲਈ, ਮਾਂ ਪਿਓ ਨੂੰ ਵਸਾਉਣ ਲਈ, ਉਹਨਾਂ ਦੇ ਉੱਤੇ ਸਭ ਕੁਝ ਦੇਣ ਲਈ ਖਰਚ ਕੀਤਾ।
ਹਾਂਜੀ। ਹੂੰ।
ਸੋ ਅਲਟੀਮੇਟਲੀ ਦੁੱਖ ਵੱਧਦਾ ਜਾਂਦਾ ਹੈ, ਡਿਪਰੈਸ਼ਨ ਮਨ 'ਚ, ਪਰੇਸ਼ਾਨੀ ਮਨ 'ਚ, ਘਬਰਾਹਟ ਕਹਿ ਲਓ, ਉਦਾਸੀ ਕਹਿ ਲਓ, ਉਹ ਲਗਾਤਾਰ ਸਮਝੋ ਝਟਕਾ ਦੇ ਦੇ ਕੇ ਦੇ ਦੇ ਕੇ ਦੇ ਦੇ ਕੇ ਅਲਟੀਮੇਟਲੀ ਦੋ ਜੂਨ ਉੱਨੀ ਦੋ ਹਜ਼ਾਰ ਚੌਵੀ ਨੂੰ ਗੋਲਡੀ ਵੀਰ ਇੱਥੇ ਪਿਸਟਲ ਰੱਖ ਕੇ ਆਪਣੇ ਆਪ ਨੂੰ ਗੋਲੀ ਮਾਰ ਲੈਂਦੇ, ਜਿਹਦੀ ਵੀਡੀਓ ਵੀ ਬਣੀ।
ਜਿਹਦੀ ਵੀਡੀਓ ਵੀ ਬਣੀ ਹੈ।
ਉਹਨਾਂ ਹੁੰਦਾ ਕੀ ਹੈ ਕਿ ਵੀਡੀਓ ਬਣਾਉਣ ਤੋਂ ਪਹਿਲਾਂ ਆਪਣੀ ਮਾਂ ਨੂੰ ਫੋਨ ਲਾਉਂਦੇ ਆ ਤੇ ਮਾਂ ਫੋਨ ਨਹੀਂ ਚੁੱਕਦੀ, ਕਿਉਂਕਿ ਇੰਨੇ ਪਰੇਸ਼ਾਨ ਸੀ ਕਿ ਮਾਂ ਨੂੰ ਫੋਨ ਲਾਉਂਦੇ ਕਿ ਸ਼ਾਇਦ ਅੱਜ ਮੇਰੇ ਸ਼ਾਮ ਮੈਂ ਆਪਣੇ ਮਨ ਬਣਾ ਚੁੱਕੇ ਹੋਣਗੇ ਕਿ ਆਖਰੀ ਟਾਈਮ ਹੈ ਤੇ ਮੈਂ ਦੱਸਦਾ, ਕਿਉਂਕਿ ਉਹ ਕਾਲ ਡਿਟੇਲ ਆ ਗਈ ਨਾ ਕਿਹਨੂੰ ਕਿਹਨੂੰ ਕਾਲ ਕੀਤੀ,
ਅੱਛਾ ਜੀ। ਅੱਛਾ ਜੀ। ਹੂੰ। ਹੂੰ। ਹੋ ਸਕਦਾ ਸ਼ਾਇਦ ਜੇ ਫੋਨ ਚੱਕ ਲੈਂਦੇ, ਕਈ ਵਾਰ ਬੰਦੇ ਦਾ ਮਨ ਥੋੜ੍ਹਾ।
ਸ਼ਾਇਦ ਫੋਨ ਚੱਕ ਲੈਂਦੇ, ਚਲੋ ਕੁਛ ਨਾ ਕੁਛ ਮੈਂ ਕਹਿੰਦਾ ਆਸਰਾ ਹੁੰਦਾ। ਇਸ ਤੋਂ ਜ਼ਿਆਦਾ ਮੈਂ ਕੀ ਸੋਚਦਾ ਕਿ ਸ਼ਾਇਦ ਰੱਬ ਕਰਦਾ ਕਿ ਮੈਨੂੰ ਉਹ ਜਾਣਦੇ ਹੁੰਦੇ, ਮੈਨੂੰ ਕਾਲ ਕਰ ਲੈਂਦੇ ਤੇ ਮੈਂ ਹੀ ਕੁਛ ਆਸਰਾ ਹੌਸਲਾ ਬਣ ਜਾਂਦਾ ਕਿ ਨਹੀਂ ਵੀਰ ਜੀ ਘਬਰਾਉਣ ਦੀ ਲੋੜ ਨਹੀਂ, ਆਪਾਂ ਇਹਨੂੰ ਲੈ ਲਾਂਗੇ।
ਹੂੰ। ਹੂੰ। ਹੌਸਲਾ ਹੀ ਹੁੰਦਾ ਆਖਰ।
ਸੋ ਕਹਿਣ ਦਾ ਭਾਵ ਇਹ ਕਿ ਜਦੋਂ ਦਰਦ ਜ਼ਰੂਰਤ ਨੂੰ ਵੱਧ ਜਾਂਦੀ ਹੈ, ਫਿਰ ਗੋਲਡੀ ਵੀਰ ਆਪਣੇ ਸਾਹਮਣੇ ਕੈਮਰਾ ਫਿੱਟ ਕਰਦੇ ਆ ਔਰ ਆਪਣੀ ਰਿਕਾਰਡਿੰਗ ਸ਼ੁਰੂ ਕਰਦੇ ਆ ਤੇ ਪੌਣੇ ਘੰਟੇ ਦੀ ਘੰਟੇ ਪੌਣੇ ਘੰਟੇ ਦੀ ਰਿਕਾਰਡਿੰਗ 'ਚੋਂ ਇਕੱਲੇ ਇਕੱਲੇ ਬੰਦੇ ਦਾ ਨਾਮ ਲੈਂਦੇ ਆ ਔਰ ਢਾਈ ਘੰਟੇ ਦੀ ਟੋਟਲ ਰਿਕਾਰਡਿੰਗ ਹੈ, ਜਿਹਦੇ ਵਿੱਚ ਸਾਰਾ ਕੁਛ ਉਹਨਾਂ ਨੇ ਬੋਲਿਆ, ਲਿਖਿਆ। ਉਹਦੀ ਸਕ੍ਰਿਪਟ ਮੇਰੇ ਕੋਲ ਪੂਰੀ ਬਣੀ ਪਈ ਹੈ।
ਵੀ ਜੋ ਜੋ ਉਹਨਾਂ ਨਾਲ ਹੋਇਆ।
ਉਸ ਹਾਂ, ਇਹ ਸਾਰੀ ਸਾਰੀ ਸਕ੍ਰਿਪਟ ਹੈ, ਕੈਮਰੇ 'ਚ ਆ ਰਹੀ ਹੋਏਗੀ, ਜ਼ਿਆਦਾ ਡਿਟੇਲ ਮੈਂ ਨਹੀਂ ਦੇ ਸਕਦਾ। ਸਾਰਾ ਕੁਝ ਜੋ ਉਹਨਾਂ ਨੇ ਬੋਲਿਆ, ਇੱਥੇ ਆਪਣੇ ਪਰਿਵਾਰ ਦੇ ਨਾਮ ਲਏ ਨੇ ਉਹਨਾਂ ਨੇ, ਜਿਨ੍ਹਾਂ ਦਾ ਮੈਂ ਇੱਥੇ ਜ਼ਿਕਰ ਕੀਤਾ ਕਿ ਇਹਨਾਂ ਨੇ ਮੈਨੂੰ ਲੁੱਟ ਲਿਆ, ਖਾ ਲਿਆ। ਸਰਦਾਰ ਮਹਿੰਗਾ ਸਿੰਘ ਜੀ ਤੇ ਮਿਸਟਰ ਅਮਰਿੰਦਰ ਸਿੰਘ ਜੀ, ਇੰਨੇ ਨਾਲ ਵੀ ਇੰਨੇ ਵਜੇ ਬੱਚੇ ਤੋਂ ਘਰ ਤੋਂ ਹਰ ਚੀਜ਼ ਮੈਂਸ਼ਨ ਕੀਤੀ ਹੈ ਉਹਨਾਂ ਨੇ ਵੀ ਕਿਸ ਕਿਸ ਬੰਦੇ ਨੇ ਕੀ ਕੀ ਕੀਤਾ।
ਸੋ ਅਲਟੀਮੇਟਲੀ ਉਹ ਵੀਰ ਸਾਡਾ ਵਿਚਾਰਾ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਔਰ ਓਲੰਪੀਆਡ ਦੇ ਕਾਰਨ ਉੱਥੇ ਪਰਿਵਾਰ ਉਹਨਾਂ ਦੇ ਆਫਿਸ ਨਹੀਂ ਪਹੁੰਚ ਪਾਇਆ, ਕਿ ਆਫਿਸ 'ਚ ਕੀਤਾ ਇਹ ਕੰਮ।
ਅੱਛਾ ਜੀ।
ਪਿਸਟਲ ਵੀ ਆਪਣੇ ਕਿਸੇ ਯਾਰ ਦੋਸਤ ਦੀ ਲੁਕੋ ਕੇ, ਚੋਰੀ ਕਰਕੇ ਕਹਿ ਲਓ ਜਾਂ ਭੁਲੇਖੇ ਨਾਲ ਜਾਂ ਧੋਖੇ ਨਾਲ ਲੈ ਕੇ ਆਏ ਕਿ ਅੱਜ ਮੈਂ ਆਪਣਾ ਇਹ ਕੰਮ ਕਰ ਦੇਣਾ ਖਤਮ।
ਅੱਛਾ ਜੀ।
ਸੋ ਉਹ ਪਿਸਟਲ ਨਾਲ ਜਦੋਂ ਆਪਣੇ ਆਪ ਨੂੰ ਸ਼ੂਟ ਕਰ ਲੈਂਦੇ ਆ, ਪਰਿਵਾਰ ਲੱਭਣ ਜਾਂਦਾ, ਨਹੀਂ ਪਤਾ ਲੱਗਦਾ। ਸਵੇਰੇ ਪੁਲਿਸ 'ਚ ਜਦੋਂ ਰਿਪੋਰਟ ਕਰਕੇ ਪੁਲਿਸ ਜਾਂਦੀ ਹੈ ਤੇ ਉਹ ਸਭ ਤੋਂ ਪਹਿਲਾਂ ਇਹਨਾਂ ਦਾ ਬੇਟਾ ਜਿਹੜਾ ਸੋਲਾਂ ਸਤਾਰਾਂ ਸਾਲ ਦਾ, ਉਹ ਦੇਖਦਾ ਤੇ ਉਹ ਅੱਜ ਤੱਕ ਟਰੋਮਾ 'ਚ ਹੈ, ਉਹ ਬਾਹਰ ਨਹੀਂ ਨਿਕਲ ਸਕਿਆ। ਉਸ ਤੋਂ ਬਾਅਦ ਬੇਟੀ ਦੇਖਦੀ ਹੈ ਤੇ ਬੱਚੇ ਸ਼ੌਕ 'ਚੋਂ ਬਾਹਰ ਨਹੀਂ ਆਏ, ਬੱਚੇ ਦਾ ਟਰੀਟਮੈਂਟ ਚੱਲ ਰਿਹਾ। ਫਿਰ ਵਾਈਫ ਦੇਖਦੀ ਹੈ। ਅੱਛਾ, ਗੱਲ ਇਹ ਹੈ ਕਿ ਪਹਿਲਾਂ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਵੀਡੀਓ ਰਿਕਾਰਡਿੰਗ ਬਣੀ ਹੈ।
ਅੱਛਾ ਜੀ।
ਇਹ ਲੋਕ ਤੇ ਫਿਰ ਇੰਡੀਆ ਫੋਨ ਕਰਦੇ ਕਿ ਇਸ ਤਰ੍ਹਾਂ ਗੋਲਡੀ ਵੀਰ ਨੇ ਗੋਲੀ ਮਾਰ ਲਈ ਇਹ ਉਹ। ਤੇ ਇਹ ਜਿਹੜੀ ਰਾਜ ਕੌਰ ਹੈ, ਇਹ ਅਮਨਿੰਦਰ ਕੌਰ ਨੂੰ, ਯਾਨੀ ਕਿ ਮੁੰਡੇ ਦੀ ਵਾਈਫ ਨੂੰ ਗਾਲਾਂ ਕੱਢਣ ਲੱਗ ਪੈਂਦੀ ਹੈ, ਮਾਂ ਗਾਲ ਮੰਦਾ ਕਰਦੀ ਹੈ, ਤੂੰ ਡੈਣ ਹੈ, ਤੂੰ ਖਾ ਗਈ।
ਅੱਛਾ, ਵੀ ਉਹਨਾਂ 'ਤੇ ਇਲਜ਼ਾਮ ਪਾਉਣ ਦੀ ਕੋਸ਼ਿਸ਼ ਕਰ ਰਹੇ।
ਇਲਜ਼ਾਮ ਪਾਉਂਦੀ ਹੈ ਵੀ ਤੂੰ ਡੈਣ ਹੈ, ਤੂੰ ਖਾ ਗਈ, ਤੂੰ ਇੱਦਾਂ, ਤੂੰ ਉੱਦਾਂ। ਸੋ ਅਲਟੀਮੇਟਲੀ ਚਲੋ ਸੰਸਕਾਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਫੋਨ ਦਿੰਦੀ ਨਹੀਂ ਪਹਿਲਾਂ। ਫਿਰ ਉੱਥੇ ਲੋਕਲ ਵਕੀਲ ਕਰਦੇ ਨੇ, ਵਕੀਲ ਦੇ ਥਰੂ ਜਦੋਂ ਫੋਨ ਲੈਂਦੇ ਨੇ, ਫਿਰ ਉਹ ਪੁਲਿਸ ਵਾਲੇ ਕਹਿੰਦੇ ਆ ਕਿ ਸਾਡੀ ਰਿਕੁਐਸਟ ਹੈ ਕਿ ਤੁਸੀਂ ਇਹ ਫੋਨ ਨਾ ਚਲਾਇਓ, ਤੁਹਾਡੇ ਕੋਲ ਸਹਿਆ ਨਹੀਂ ਜਾਣਾ।
ਅੱਛਾ। ਹੂੰ।
ਬਸ ਫਿਰ ਉਹ ਦੇਖਦੇ ਆ ਜਦੋਂ ਪਰਿਵਾਰ ਤੇ ਉਹ ਫਿਰ ਗਸ਼ ਖਾ ਕੇ ਡਿੱਗਣ ਵਾਲੀ ਗੱਲ ਹੈ। ਫਿਰ ਜਦੋਂ ਪਤਾ ਲੱਗ ਜਾਂਦਾ ਹੈ ਇੰਡੀਆ ਵਾਲੇ ਪਰਿਵਾਰ ਨੂੰ,
ਉਹ ਤਾਂ ਮਾਫ ਕਰਨੇ ਤੇ ਰੋਕ ਰਹੇ ਹਾਂ ਕਿਉਂਕਿ ਅਸੀਂ ਅਣਜਾਣ ਸੀਗੇ, ਉਹਨਾਂ ਨੂੰ ਨਹੀਂ ਵੀ ਜਾਣਦੇ ਸੀ, ਅਸੀਂ ਸ਼ੌਕ ਹੋ ਗਏ ਉਹ ਵੀਡੀਓ ਦੇਖ ਕੇ। ਉਹ ਤਾਂ ਫਿਰ ਪਰਿਵਾਰ ਸੀਗਾ ਉਹਨਾਂ ਦਾ ਜੀ, ਜੋ ਦਰਦ ਸੀ ਉਹ ਵੀਡੀਓ।
ਉਹਨਾਂ ਦਾ ਦਰਦ ਉਸ ਜੋ ਦਰਦ ਗੋਲਡੀ ਵੀਰ ਸੀ ਉਹਨਾਂ ਦੀ ਵਾਈਫ ਨੇ ਸਹਿ ਲਿਆ ਨਾ, ਔਰ ਜਿੰਨਾ ਘਾਟਾ ਉਹਨਾਂ ਨੂੰ ਪਿਆ ਸ਼ਾਇਦ ਉਹਨਾਂ ਕਿਸੇ ਨੂੰ ਨਹੀਂ, ਜਾਂ ਬੱਚਿਆਂ ਨੂੰ ਜੋ ਘਾਟਾ ਪਿਆ।
ਹੂੰ।
ਬੇਟੀ ਆਈ ਸੀ, ਮੈਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਪੁੱਤਰ ਤੂੰ ਆਪਣੀ ਮੰਮੀ ਦਾ ਹਸਬੈਂਡ ਵੀ ਬਣ ਕੇ ਜੀਣਾ ਤੇ ਆਪਣੀ ਮੰਮੀ ਦਾ ਬੇਟੀ ਬਣ ਕੇ ਵੀ ਜੀਣਾ, ਆਪਣੀ ਮੰਮੀ ਦਾ ਬੇਟਾ ਬਣ ਕੇ ਵੀ ਜੀਣਾ, ਇਹਨਾਂ ਨੂੰ ਇਕੱਲਿਆਂ ਨਹੀਂ ਰਹਿਣ ਦੇਣਾ ਕਦੀ, ਕਿਉਂਕਿ ਹੁਣ ਉੱਥੇ ਜਾਣਗੇ ਭੈਣ ਜੀ ਇਕੱਲੇ ਰਹਿਣਗੇ, ਬੜੀ ਖਿਆਲ ਆਉਣਗੇ ਵੀ ਇੱਥੇ ਬਹਿੰਦੇ ਸੀ, ਉੱਥੇ ਬਹਿੰਦੇ ਸੀ, ਨਹੀਂ ਸਬਰ ਹੋਏਗਾ।
ਹੂੰ।
ਔਰ ਮੈਂ ਇਧਰ ਗੱਲ ਦੱਸਦਾ ਕਿ ਜਦੋਂ ਕਰਤਾਰਪੁਰ ਤੋਂ ਫੁੱਲ ਲੈ ਕੇ ਆਏ ਨੇ, ਉਦੋਂ ਤੱਕ ਪਤਾ ਲੱਗ ਚੁੱਕਾ ਸੀ ਲੋਕਲ ਪਰਿਵਾਰ ਨੂੰ, ਇੰਡੀਆ ਵਾਲੇ ਪਰਿਵਾਰ ਨੂੰ ਕਿ ਇਸ ਤਰ੍ਹਾਂ ਐਫ ਆਈ ਪੁਲਿਸ ਦੀ ਉੱਥੇ ਕਾਰਵਾਈ ਚੱਲੀ ਹੈ ਤੇ ਵੀਡੀਓ 'ਚ ਸਾਡੇ ਵੀਡੀਓ ਬਣੀ ਹੈ ਤੇ ਵੀਡੀਓ ਵਿੱਚ ਕੁਛ ਨਾ ਕੁਛ ਹੈ।
ਹੂੰ।
ਭੈਣ ਹੋਰੀ ਫੁੱਲ ਲੈ ਕੇ ਆਉਂਦੇ ਆ, ਬੇਟੀ ਨਾਲ ਆਉਂਦੀ ਹੈ ਤੇ ਇੱਥੇ ਆ ਕੇ ਵੀ ਇਹਨਾਂ 'ਚੋਂ ਕੋਈ ਬੰਦਾ ਵੀ ਉਹਨਾਂ ਦੇ ਫੁੱਲ ਪਾਉਣ ਕੀਰਤਪੁਰ ਸਾਹਿਬ ਨਹੀਂ ਆਉਂਦਾ।
ਇਹੋ ਜਿਹੇ ਸਮੇਂ ਤੇ ਤਾਂ ਦੁਸ਼ਮਣ ਵੀ ਚਲੇ ਜਾਂਦੇ ਨੇ, ਕਹਿੰਦੇ ਮਾੜੇ ਟਾਈਮ 'ਤੇ ਤਾਂ ਜੀ ਬੰਦੇ ਦੁੱਖ ਹੋਵੇ ਜਦੋਂ।
ਤੇ ਜੋਗਿੰਦਰ ਜੋਗਿੰਦਰ ਸਿੰਘ ਮਾਮਾ ਜੀ ਲੱਗਦੇ ਗੋਲਡੀ ਵੀਰ ਦੇ, ਉਹ ਗੋਲਡੀ ਦੇ ਬਾਪ ਨੂੰ ਤੇ ਮਾਂ ਨੂੰ ਜ਼ਬਰਦਸਤੀ ਲੈ ਕੇ ਆਉਂਦੇ ਤੇ ਉਹ ਵੀ ਦੂਰ ਖੜੇ ਦੇਖਦੇ ਆ।
ਹੂੰ।
ਉੱਥੇ ਇੱਕ ਅੱਧਾ ਹੋਰ ਬੰਦਾ ਬੇਟੀ ਨਾਲ ਬਦਸਲੂਕੀ ਕਰਦਾ, ਉਹਦੀ ਵੀਡੀਓ ਵੀ ਹੈਗੀ ਸਾਡੇ ਕੋਲ, ਫੁੱਲ ਪਾਣ ਆਈ ਨੂੰ ਵੀ ਕਿ ਤੁਸੀਂ ਤਾਂ ਕੁਛ ਕੀਤਾ ਨਹੀਂ, ਉਲਟਾ ਤੁਸੀਂ ਮਾਰਨ ਦੇ ਜ਼ਿੰਮੇਦਾਰ ਹੋ ਤੇ ਉਲਟਾ ਤੁਸੀਂ ਬੱਚੇ ਨਾਲ ਵੀ ਇਹ ਜਿਹੜੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਪਿਆਰ ਨਹੀਂ ਦਿੱਤਾ ਦਾਦੇ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਚਲੋ ਬਾਕੀ ਤੇ ਮੈਂ ਕਹਿੰਦਾ ਕੋਈ ਆਇਆ ਹੀ ਨਹੀਂ ਸ਼ਰਮ ਦਾ ਮਾਰਾ, ਪਰ ਇਹਨਾਂ ਨੇ ਆਪਣੀਆਂ ਭੈਣਾਂ ਨਹੀਂ ਆਈਆਂ ਭਾਜੀ, ਬਸ ਜਿਹੜੀ ਇੰਡੀਆ 'ਚ ਸੀ ਮੋਹਾਲੀ ਰਹਿੰਦੀ ਆ, ਇੰਡੀਆ 'ਚ ਅਮਰਜੀਤ ਕੌਰ ਮੋਹਾਲੀ ਰਹਿੰਦੀ ਜੇ, ਮੋਹਾਲੀ ਤੋਂ ਕੀਰਤਪੁਰ ਸਾਹਿਬ ਸ਼ਾਇਦ ਤੀਹ ਮਿੰਟ, ਚਾਲੀ ਮਿੰਟ, ਪੰਜਾਹ ਮਿੰਟ, ਘੰਟੇ ਦਾ ਰਸਤਾ ਹੈ, ਉੱਥੋਂ ਨਹੀਂ ਗਏ।
ਹੂੰ। ਜਿਨ੍ਹਾਂ ਦਾ ਸਾਰਾ ਕੁਝ ਕੀਤਾ ਉਹਨਾਂ ਨੇ। ਅੱਛਾ ਜੀ। ਹਾਂ, ਨਹੀਂ ਹੈਗਾ, ਸਹੀ ਗੱਲ।
ਇੱਥੋਂ
ਜਿਨ੍ਹਾਂ ਨੇ ਸਾਰਾ ਕੁਝ ਕੀਤਾ ਉਹਨਾਂ ਲਈ।
ਮੈਂ ਕਿਹਾ ਗੋਲਡੀ ਵੀਰ ਨੇ ਇਹਨਾਂ ਸਾਰਿਆਂ ਨੂੰ ਖੜਾ ਕਰਨ ਵਾਸਤੇ ਆਪਣਾ ਆਪ ਵੇਚ ਛੱਡਿਆ, ਆਪਣੇ ਬੱਚਿਆਂ ਦਾ ਹੱਕ ਮਾਰਤਾ, ਆਪਣੇ ਪਰਿਵਾਰ ਦਾ ਹੱਕ ਮਾਰਤਾ।
ਹੂੰ।
ਤੇ ਲਾਹਨਤ ਮਾਰਨਾ ਚਾਹੀਦਾ ਨਾ ਇਹੋ ਜਿਹੇ ਪਰਿਵਾਰ ਨੂੰ। ਇਹਦਾ ਮਤਲਬ ਇਹਨਾਂ ਨੂੰ ਪੈਸਾ ਚਾਹੀਦਾ ਸੀ, ਗੋਲਡੀ ਵੀਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ।
ਹੂੰ।
ਸੋ ਗੋਲਡੀ ਵੀਰ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਉੱਥੇ। ਔਰ ਫਿਰ ਉਸ ਤੋਂ ਬਾਅਦ ਪਰਿਵਾਰ ਨੂੰ ਜਦੋਂ ਸਾਰਾ ਕੁਝ ਪਤਾ ਲੱਗਾ ਤੇ ਉਹਨਾਂ ਨੇ ਐਫਰਟ ਕੀਤੀ, ਲੋਕਲ ਕਈ ਵਕੀਲਾਂ ਨਾਲ ਸੰਬੰਧ ਕੀਤਾ ਤੇ ਸਾਰਿਆਂ ਨੇ ਆਲਮੋਸਟ ਕਿਹਾ ਵੀ ਤੁਹਾਡਾ ਇੱਥੇ ਐਫ ਆਈ ਆਰ ਨਹੀਂ ਬੰਨੀ, ਉੱਧਰਲੀ ਪੁਲਿਸ ਉੱਧਰੋਂ ਬਣਾ ਕੇ ਭੇਜੇਗੀ ਤੇ ਕੁਝ ਹੋਏਗਾ, ਨਹੀਂ ਤਾਂ ਤੁਹਾਡੀ ਪਰਚਾ ਦਰਜ ਨਹੀਂ ਹੋਣਾ।
ਅੱਛਾ ਜੀ। ਅੱਛਾ ਜੀ।
ਸੋ ਅੱਜ ਤੋਂ ਬੜੇ ਸਾਲ ਪਹਿਲਾਂ ਮੈਂ ਮੈਡੀਕਲ ਕੈਂਪ ਲਾਏ ਨੇ,
ਹਾਂਜੀ।
ਉਹਦੇ ਵਿੱਚ ਟੀਮ ਆਉਂਦੀ ਹੁੰਦੀ ਸੀ ਡਾਕਟਰਾਂ ਦੀ, ਤੇ ਉਦੋਂ ਇੰਟਰਨਸ਼ਿਪ ਤੇ ਵੀ ਡਾਕਟਰ ਹੁੰਦੇ ਸੀ। ਉਹਦੇ ਵਿੱਚੋਂ ਇੱਕ ਡਾਕਟਰ ਸਾਹਿਬ ਜਿਹੜੇ ਇਸ ਪਰਿਵਾਰ ਦੇ ਨੋਨ ਹੈ, ਰਿਸ਼ਤੇਦਾਰ ਕਹਿ ਲਓ, ਉਹਨਾਂ ਨੇ ਰੈਫਰ ਕੀਤਾ। ਪਲੱਸ ਇਹਨਾਂ ਨੇ ਮੇਰੇ ਵੀਡੀਓਜ਼ ਕੁਝ ਦੇਖੇ ਸੀ ਤੇ ਇਹਨਾਂ ਨੇ ਰੈਫਰ ਕੀਤਾ ਕਿ ਮੱਲਨ ਸਾਹਿਬ ਕੋਲ ਚਲੇ ਜਾਓ, ਸ਼ਾਇਦ ਕੋਈ ਹੱਲ ਕੱਢ ਦੇਣ।
ਹਾਂਜੀ।
ਸੋ ਮੇਰੀ ਜਿੱਦਣ ਇਹ ਆਏ ਨੇ ਮੇਰੇ ਕੋਲ, ਚਾਰ ਘੰਟੇ ਪੰਜ ਘੰਟੇ ਸਾਡਾ ਸਮਾਂ ਲੱਗਾ, ਮੈਂ ਗੱਲ ਸਮਝੀ, ਵੀਡੀਓ ਵੇਖੀ, ਕੰਟੈਂਟ ਸਮਝੇ, ਚਲੋ ਸਟ੍ਰੈਟਜੀ ਬਣਾਈ। ਵੀਹ ਅਗਸਤ ਨੂੰ ਮੈਂ ਕੰਪਲੇਂਟ ਫਾਈਲ ਕਰਤੀ ਐਨ ਆਰ ਆਈ ਵਿੰਗ 'ਚ।
ਠੀਕ ਹੈ ਜੀ।
ਔਰ ਮਜ਼ੇਦਾਰ ਗੱਲ ਦੱਸਦਾ ਵੀ ਅੱਠ ਦਿਨ ਇਸ ਕੰਪਲੇਂਟ ਨੂੰ ਕੋਈ ਨਿਆਂ ਨਹੀਂ ਮਿਲਿਆ।
ਠੀਕ ਹੈ। ਅੱਛਾ ਜੀ।
ਪੈਰਵਾਈ ਕੀਤੀ, ਕਿਉਂਕਿ ਦੂਜੀ ਪਾਰਟੀ ਪੁਲਿਸ ਤੇ ਪੋਲੀਟੀਕਲੀ ਬਿਊਰੋਕਰੈਟਿਕਲੀ ਅਮਰਿੰਦਰ ਜਿਹੜਾ ਹੈਗਾ ਉਹ ਪੈਲੇਸ ਚਲਾਉਂਦਾ, ਉੱਥੇ ਹੋਰ ਵੀ ਕਈ ਧੰਦੇ ਚੱਲਦੇ ਆ, ਉਹਦੇ ਬਾਰੇ ਵੀ ਤਫਤੀਸ਼ਾਂ ਚੱਲ ਰਹੀਆਂ। ਸੋ ਅੱਠ ਦਿਨ ਲੱਗ ਜਾਂਦੇ ਆ ਵੀ ਇਹ ਕਿਤੇ ਨਹੀਂ ਜਾਂਦੀ। ਫਿਰ ਅਲਟੀਮੇਟਲੀ ਮੈਂ ਪ੍ਰੈਸ਼ਰ ਪਾਉਣਾ ਤੇ ਫਿਰ ਲੁਧਿਆਣੇ ਐਨ ਆਰ ਆਈ ਥਾਣੇ 'ਚ ਮਾਰਕ ਹੁੰਦੀ ਹੈ।
ਠੀਕ ਹੈ।
ਫਿਰ ਅਸੀਂ ਅਗਲੇ ਦਿਨ ਜਾਂਦੇ ਉਨੱਤੀ ਨੂੰ, ਆਪਣੀ ਸਾਰੀ ਸਟੇਟਮੈਂਟ ਦੇ ਕੇ ਆਉਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਕੰਪਲੇਂਟ ਦਿੱਤੀ, ਨਾਲ ਸਕ੍ਰਿਪਟ ਦਿੱਤੀ, ਨਾਲ ਸਭ ਕੁਝ ਦਿੱਤਾ। ਔਰ ਇਹਦੇ 'ਚ ਉਹ ਵੀ ਦੇ ਆਏ ਹਾਂ ਅਸੀਂ ਆਪਣੀ, ਕੀ ਕਹਿੰਦੇ ਨੇ, ਜੋ ਵੀ ਪੈਨ ਡਰਾਈਵ ਸਾਰਾ ਕੁਝ ਦੇ ਕੇ ਆਏ ਹਾਂ।
ਪੈਨ ਡਰਾਈਵ।
ਔਰ ਢਾਈ ਘੰਟੇ ਦੀ ਵੀਡੀਓ ਹੈ ਜਿਹਦੇ ਵਿੱਚ ਬੜੇ ਬੰਦਿਆਂ ਦੇ ਨਾਮ ਹੈ, ਜਿਹ 'ਚੋਂ ਹਾਲੇ ਅਸੀਂ ਸੱਤ ਪਰਿਵਾਰ ਮੈਂਬਰਾਂ ਦੇ ਨਾਮ ਲਿਖੇ ਹੈ।
ਠੀਕ।
ਅੱਠ ਨੰਬਰ 'ਤੇ ਲਿਖਿਆ any other person found guilty during investigation. ਇਹ ਉਹ ਬੰਦੇ ਨੇ ਜਿਹੜੇ ਬੰਦੇ ਉਹਨਾਂ ਨੂੰ ਇਨਫਲੂਐਂਸ ਕਰਦੇ ਨੇ, ਪੁਲਿਸ ਦੀ ਕਾਰਵਾਈ ਰੋਕ ਰਹੇ ਨੇ, ਉਹ ਬੰਦੇ ਵੀ ਨਾਮਜ਼ਦ ਵਿੱਚ ਕੀਤੇ ਜਾਣਗੇ।
ਅੱਛਾ ਜੀ।
ਕਈ ਪਿੰਡ ਦੇ ਸਰਪੰਚ, ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦਾ ਨਾਂ ਵੀਡੀਓ 'ਚ ਹੈਗਾ, ਵੇਲਾ ਆਉਣ 'ਤੇ ਉਹ ਵੀ ਠੋਕੇ ਜਾਣਗੇ, ਛੱਡਦੇ ਨਹੀਂ। ਸੋ ਕਾਰਵਾਈ ਚੱਲ ਰਹੀ ਹੈ, ਉਮੀਦ ਕਰਦੇ ਹਾਂ ਕਿ ਸਾਨੂੰ ਦੋ ਚਾਰ ਦਿਨ 'ਚ ਇਹਦੇ 'ਚ ਕੋਈ ਨਾ ਕੋਈ ਨਿਆਂ ਮਿਲੇਗਾ ਜਾਂ ਜੋ ਵੀ ਪੈਂਡੈਂਸੀ ਦਿਖਦੀ ਹੈ ਉਹ ਪੈਂਡੈਂਸੀ ਦੇ ਉੱਤੇ ਅਸੀਂ ਕੰਮ ਕਰਾਂਗੇ।
ਔਰ ਪਰਚਾ ਦਰਜ ਕਰਾਵਾਂਗੇ, ਪਲੱਸ ਇੰਟਰਨੈਸ਼ਨਲ ਕੋਰਟ 'ਚ ਇਹਦਾ ਮਾਮਲਾ ਲਾਵਾਂਗੇ। ਸਾਰੀ ਰਿਕਵਰੀ ਹੈ, ਜੋ ਠੱਗੀ ਮਾਰੀ ਉਹ ਹੈ, ਪਲੱਸ ਜੋ ਵੀ ਹੋਰ ਸਾਡੇ ਹੱਕ ਬਣਦੇ ਨੇ ਕਾਨੂੰਨੀ ਤੌਰ ਤੇ। ਪੂਰਾ ਪਰਿਵਾਰ ਮੈਨੂੰ ਆਪਣੇ ਪੂਰੇ I D proof ਸਾਰਾ ਕੁਝ ਦੇ ਗਿਆ, ਮੇਰੇ ਕੋਲ ਹੈ ਫਾਈਲ 'ਚ।
ਠੀਕ ਹੈ ਜੀ।
ਔਰ ਆਪਾਂ ਇਸ ਕਾਰਵਾਈ ਨੂੰ ਪਰਮਾਤਮਾ ਨੇ ਚਾਹਿਆ, ਵਾਹਿਗੁਰੂ ਨੇ ਜੇ ਮਿਹਰ ਕੀਤੀ, ਬਾਬੇ ਨਾਨਕ ਨੇ ਚੰਗੀ ਬੁੱਧੀ ਬਖਸ਼ੀ ਤੇ ਸਿਰੇ ਲਾਵਾਂਗੇ ਤੇ ਇਹਨਾਂ ਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਉਣ ਦੀ ਪੁਰਜੋਰ ਕੋਸ਼ਿਸ਼ ਚੱਲਦੀ ਰਹੇਗੀ। ਕਾਨੂੰਨੀ ਪਰਸਨਲ ਦੁਸ਼ਮਣੀ ਮੇਰੀ ਕਦੀ ਕਿਸੇ ਨਾਲ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਹੈ।
ਠੀਕ ਹੈ ਜੀ। ਹਾਂਜੀ।
ਲੜਾਈ ਕਾਨੂੰਨੀ ਹੈ ਔਰ ਪੁਖਤਾ ਸਬੂਤ ਨੇ, ਹਾਲਾਤ ਸਾਡੀ ਫੇਵਰ 'ਚ ਨੇ।
ਤੇ ਜਿਹੜੇ ਫਰਾਂਸ ਦੇ ਵਿੱਚ ਆ ਭੈਣ ਜਾਂ?
ਹੁਣ ਦੇਖਣਾ ਹੁਣ ਦੇਖਣਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ।
ਠੀਕ ਹੈ।
ਫਰਾਂਸ 'ਚ ਤੁਸੀਂ ਪੁੱਛ ਰਹੇ ਸੀ ਕੁਛ?
ਜਿਹੜੀ ਉਹਨਾਂ ਦੀ ਫਰਾਂਸ 'ਚ ਸਿਸਟਰ ਹੈ ਤੇ ਇੱਕ ਹੋਰ ਤੁਸੀਂ ਰਿਸ਼ਤੇਦਾਰ ਸ਼ਾਇਦ ਸਪੇਨ 'ਚ, ਉਹ ਕੀ ਉਹਨਾਂ 'ਤੇ ਵੀ ਉਹ ਤੋਂ ਬਾਅਦ 'ਚ ਕੋਈ ਕਾਰਵਾਈ ਦੇ ਵਿਚਾਰ ਨੇ ਅੱਗੇ ਜੀ?
ਸਪੇਨ 'ਚ। ਨਹੀਂ ਜੀ ਨਹੀਂ, ਉਹਨਾਂ ਦਾ ਨਾਂ ਇਹਦੇ ਪਰਚੇ 'ਚ ਹੀ ਹੈ।
ਅੱਛਾ ਜੀ।
ਹਾਂ, ਉਹਨਾਂ ਨੂੰ ਉੱਥੋਂ ਚੁਕਾ ਲਾਂਗੇ ਅਸੀਂ।
ਠੀਕ ਹੈ ਜੀ।
ਹਾਂ, ਜਾਂਚ ਹੈ ਸਾਨੂੰ। ਉਹਨਾਂ ਦੇ ਜੇ ਅੱਗੋਂ ਪਰਿਵਾਰ ਦੇ ਮੈਂਬਰ ਵੀ ਵਿੱਚ ਸ਼ਾਮਲ ਹੁੰਦੇ ਆ ਤੇ ਉਹ ਵੀ ਚੁਕਾਏ ਜਾਣਗੇ।
ਠੀਕ ਹੈ। ਠੀਕ ਹੈ ਜੀ।
ਛੱਡਦੇ ਨਹੀਂ, ਇਹ ਤੇ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ।
ਠੀਕ
ਜਿਉਂ ਜਿਉਂ ਇਨਵੈਸਟੀਗੇਸ਼ਨ ਚੱਲਣੀ ਹੈ ਤਿਉਂ ਤਿਉਂ ਬਹੁਤ ਕੁਝ ਬਾਹਰ ਆਉਣਾ ਹੈ।
ਠੀਕ।
ਜਿਉਂ ਜਿਉਂ ਬਾਹਰ ਆਉਣਾ ਹੈ ਤਿਉਂ ਤਿਉਂ ਮੈਨੂੰ ਇੱਥੇ ਪੂਰੀ ਅਥਾਰਟੀ, ਪੂਰਾ ਸਭ ਕੁਝ ਮੇਰਾ ਕਲਾਇੰਟ ਲਿਖ ਕੇ ਦੇ ਗਏ, ਮੇਰਾ ਨਾਂ ਲਿਖਿਆ ਲਾਸਟ ਤੇ ਆ ਕੇ, I authorize and request Doctor Sunil Malhan advocate to pursue my case in India with all legal possible help and care. It is further requested that all communication may please be be made at my lawyer address. ਮੇਰੇ ਐਡਰੈਸ ਤੇ ਸਾਰੀ ਕੋਰਸਪੋਂਡੈਂਸ ਆਵੇ, ਮੇਰੇ ਐਡਰੈਸ ਤੇ ਸਭ ਕੁਝ ਹੋਵੇ। ਸੋ ਸਾਰੀ ਕੰਪਲੇਂਟ ਸਭ ਕੁਝ ਦਿੱਤੀ ਗਈ ਹੈ ਔਰ ਚੱਲੇਗੀ ਕਾਰਵਾਈ।
ਤੇ ਇਨਸਾਫ ਦੀ ਮੰਜ਼ਿਲ ਕੀ ਹੈ ਆਪਣੇ ਉਹਦੇ 'ਚ? ਪਰਿਵਾਰ ਨੂੰ ਉਹਨਾਂ ਨੂੰ ਸਜ਼ਾ ਦਿਵਾਉਣੀ ਤੇ ਉਹਨਾਂ ਦਾ ਜੋ ਫਾਈਨੈਂਸ਼ੀਅਲੀ ਨੁਕਸਾਨ ਹੈ ਉਹ ਵੀ ਪੂਰਾ।
ਸਾਰੀ ਪ੍ਰਾਪਰਟੀ, ਜੋ ਪ੍ਰਾਪਰਟੀ ਗੋਲਡੀ ਵੀਰ ਦੀ ਸੀ, ਉਹ ਵਾਪਸ ਲੈ ਕੇ ਦੇਣੀ।
ਹਾਂਜੀ। ਠੀਕ ਹੈ ਜੀ।
ਲੰਬੀ ਲੜਾਈ ਹੈ।
ਤੇ ਉਹਨਾਂ ਦੀ ਜਾਨ ਲੈਣ ਲਈ ਜੋ ਜ਼ਿੰਮੇਵਾਰ ਨੇ ਉਹਨਾਂ ਨੂੰ?
ਜੋ ਜ਼ਿੰਮੇਦਾਰ ਹੈ ਉਹਨਾਂ ਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਉਣਾ ਜਾਂ ਉਹਨਾਂ ਨੂੰ ਜੋ ਵੀ ਕੈਪੀਟਲ ਪਨਿਸ਼ਮੈਂਟ ਸੈਕਸ਼ਨ ਤਿੰਨ ਸੌ ਛੇ 'ਚ ਹੈ, ਚਾਰ ਸੌ ਵੀਹ ਹੈ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ ਹੈ, ਇੱਕ ਸੌ ਵੀਹ ਵੀ ਹੈ, ਚਾਰ ਸੌ ਛੇ ਵੀ ਆਉਣੀ ਹੈ ਪੁਰਾਣੀਆਂ ਧਾਰਾ ਮੁਤਾਬਕ, ਬੀ ਐਨ ਐਸ ਮੁਤਾਬਕ ਨਵੀਆਂ ਧਾਰਾ ਲੱਗਣੀਆਂ। ਸੋ ਜੋ ਜੋ ਧਾਰਾ ਲੱਗਣੀ ਉਹਦੇ ਮੁਤਾਬਕ ਉਹਨਾਂ ਤੇ ਪਰਚਾ ਕਰਾਉਣਾ ਅਸੀਂ।
ਠੀਕ।
ਪਰਚਾ ਵੀ ਹੋਏਗਾ, ਸਜ਼ਾ ਵੀ ਹੋਏਗੀ, ਗਵਾਹੀਆਂ ਵੀ ਦੇਵਾਂਗੇ ਔਰ ਓਰੀਜਨਲ ਇੰਸਟਰੂਮੈਂਟ ਹੈਗੇ ਨੇ ਸਾਡੇ ਕੋਲ।
ਠੀਕ ਹੈ ਜੀ।
ਉੱਥੋਂ ਦੀ ਪੁਲਿਸ ਨੂੰ ਵੀ ਚਾਹੀਦਾ, ਇਸ ਕਰਕੇ ਅਸੀਂ ਪੁਲਿਸ ਨੂੰ ਕਬਜ਼ਾ 'ਚ ਨਹੀਂ ਦਿੱਤਾ, ਪਰ ਇਹ ਸ਼ਿਓਰਟੀ ਦਿੱਤੀ ਆਪਣੇ ਬਿਆਨਾਂ 'ਚ ਕਿ ਜਦੋਂ ਵੀ ਪੁਲਿਸ ਮੰਗੇਗੀ ਥਰੂ ਪ੍ਰੋਪਰ ਚੈਨਲ ਅਸੀਂ ਦੇ ਦਿਆਂਗੇ।
ਠੀਕ ਹੈ ਜੀ। ਹੂੰ।
ਪੈਨ ਡਰਾਈਵ ਅਸੀਂ ਦੇ ਚੁੱਕੇ ਹਾਂ ਓਰੀਜਨਲ ਸੋਰਸ ਤੋਂ ਲੈ ਕੇ।
ਠੀਕ ਹੈ ਜੀ। ਉੱਧਰ ਵੀ ਕਾਰਵਾਈ ਚੱਲ ਰਹੀ ਹੈ ਮਤਲਬ?
ਉਧਰ ਵੀ ਚੱਲੇਗੀ, ਚੱਲ ਵੀ ਰਹੀ ਹੈ ਤੇ ਚੱਲੇਗੀ ਵੀ।
ਠੀਕ ਹੈ। ਠੀਕ ਹੈ ਜੀ।
ਜਿਹੜੇ ਬੰਦੇ ਕਸੂਰਵਾਰ ਹੈ ਉਹ ਚੋਰ ਤੇ ਚੋਰ ਹੀ ਹੈ, ਚਾਹੇ ਉਹ ਲਾਹੌਰ ਹੋਵੇ ਤੇ ਚਾਹੇ ਪਿਸ਼ੌਰ ਹੋਵੇ।
ਠੀਕ। ਸਹੀ ਗੱਲ।
ਔਰ ਜਿਹਦੇ ਮਗਰ ਸੁਨੀਲ ਮੱਲਣ ਪੈ ਜੇ ਉਹ ਛੱਡਦਾ ਵੀ ਨਹੀਂ ਫਿਰ ਉਹਨੂੰ।
ਸਹੀ ਗੱਲ।
ਮੇਰਾ ਕਲਾਇੰਟ, ਮੇਰਾ ਮਦਈ ਮੇਰੇ ਨਾਲ ਖੜਾ ਰਹੇਗਾ।
ਹਾਂ।
ਔਰ ਇੱਧਰ ਦੌੜ ਜਿਹੜੀ ਹੈ ਨਾ, ਇਹ ਲਾਹੌਰ ਵਿਖਾਏਗੀ, ਇਹ ਮੇਰਾ ਵਾਅਦਾ ਹੈ।
ਠੀਕ
ਕਿਉਂਕਿ ਮੈਨੂੰ ਵੇ ਮੈਂ ਵਿਕਾਊ ਜ਼ਰੂਰ ਹਾਂ, ਲੋਕ ਕਹਿੰਦੇ ਵਿਕ ਜਾਂਦਾ ਤੇ ਹਜ਼ਾਰ ਕਰੋੜ ਕੀਮਤ ਆ, ਜਿੰਨਾ ਜਿਹੜਾ ਖਰੀਦਣਾ ਚਾਹਵੇ ਆ ਜੇ, ਹੈ ਔਕਾਤ ਤੇ ਖਰੀਦ ਲਓ। ਸੋ ਮੈਂ ਕਿਉਂ ਕਹਾਂ ਮੈਂ ਨਹੀਂ ਵਿਕਾਊ, ਪਰ ਕੀਮਤ ਹਜ਼ਾਰ ਕਰੋੜ ਰੱਖੀ ਹੈ, ਥੱਲੇ ਮਜ਼ਾ ਜਿਹਾ ਨਹੀਂ ਆਉਣਾ, ਵੰਡ ਲਾਂਗੇ ਆਪਾਂ ਦੋਵੇਂ ਭਰਾ, ਹੈ ਨਾ। ਸੋ ਐ ਨਹੀਂ ਦਰਸ਼ਕਾਂ ਦਾ।
ਚਲੋ ਸਾਰੇ ਇੱਕ ਕੇਸ ਥੋੜ੍ਹਾ ਇੱਦਾਂ ਦਾ ਮਤਲਬ ਭਾਵੁਕ ਕਰ ਦੇਣ ਵਾਲਾ, ਥੋੜ੍ਹਾ ਜਿਹਾ ਮਾਹੌਲ ਨੂੰ ਚੇਂਜ ਕਰਨ ਲਈ ਥੋੜ੍ਹਾ ਕਰ ਦਿੰਦੇ ਨੇ, ਮਾਹੌਲ ਚੇਂਜ ਕਰ ਦਿੰਦੇ ਨੇ।
ਦੇਖੋ, ਪਿੱਛੇ ਜੇ ਇੱਕ ਮਰਡਰ ਕੇਸ 'ਚ ਇੱਕ ਇੱਕ ਘਰ 'ਚ ਤਿੰਨ ਮਰਡਰ ਹੋਏ, ਆਪਾਂ ਉਹ ਵੀ ਕਿਸੇ ਦਿਨ ਕਵਰ ਕਰਾਂਗੇ।
ਹਾਂਜੀ ਹਾਂਜੀ
ਔਰ ਉਸ ਵਿੱਚ ਇੱਕ ਐਨ ਆਰ ਆਈ ਭਰਾ ਨੂੰ ਨਜਾਇਜ਼ ਫਸਾਇਆ ਗਿਆ, ਸਾਢੇ ਪੰਜ ਸਾਲ ਉਹਨਾਂ ਨੇ ਜੇਲ੍ਹ ਕੱਟੀ ਹੈ।
ਹਾਂਜੀ ਹਾਂਜੀ, ਉਹ ਕੀਤਾ ਸੀ ਆਪਾਂ, ਉਹ ਲਾ ਦਾਂਗੇ ਆਪਾਂ, ਉਹਦਾ ਲਿੰਕ ਲਾ ਦਾਂਗੇ ਆਈ ਬਟਨ ਦੇ ਵਿੱਚ।
ਹਾਂ, ਕੀਤਾ ਸੀ ਔਰ ਬਰੀ ਕਰਾ ਕੇ ਲਿਆਂਦਾ ਮੈਂ ਉਹ।
ਹਾਂਜੀ, ਅੱਛਾ, ਹੋ ਗਏ ਬਰੀ?
ਹਾਂ, ਉਹ ਬਰੀ ਕਰ ਰਿਹਾ। ਆਪਾਂ ਪਹਿਲਾਂ ਕੀਤਾ ਸੀ ਵੀ ਹੋਇਆ ਕੀ ਸੀ ਉਹ, ਹਾਂ, ਉਹਦਾ ਨਿਚੋੜ ਇਨਸਾਫ।
ਠੀਕ। ਉਹ ਹੋਇਆ ਕਿ ਹੁਣ ਉਹਦਾ ਜੋ ਇਨਸਾਫ ਦੀ ਉਹ ਕਰ ਰਹੇ ਹਾਂ।
ਔਰ ਉਹਨਾਂ ਵੱਲੋਂ ਮੈਂ ਤਿਆਰੀ ਕਰ ਰਿਹਾ, ਜਿਹੜੇ ਵੀ ਦੋਸ਼ੀਆਂ ਨੇ ਉਸ ਭਾ ਨੂੰ ਵੀ ਗਲਤ ਫਸਾਇਆ ਸੀ, ਉਹ ਲੋਕ ਵੀ ਫਾਂਸੀ ਦੀ ਸਜ਼ਾ ਤੱਕ ਜਾਣਗੇ।
ਠੀਕ ਹੈ ਜੀ। ਠੀਕ ਹੈ।
ਕਿਉਂਕਿ ਜਿੱਦਣ ਮੈਂ ਉਸ ਵੀਰ ਉਹਨਾਂ ਦਾ, ਸਰਦਾਰ ਬਲਜਿੰਦਰ ਸਿੰਘ ਉਹਨਾਂ ਦਾ ਨਾਂ ਹੈ, ਉਹਨਾਂ ਦਾ ਕੇਸ ਲਿਆ ਸੀ, ਪਹਿਲਾਂ ਤਾਂ ਚਾਰ ਮਹੀਨੇ ਮੈਂ ਹੱਥ ਨਹੀਂ ਸੀ ਫੜਾਉਂਦਾ।
ਹਾਂਜੀ
ਮੈਂ ਕਿਹਾ ਨਹੀਂ ਭਾਜੀ, ਤੁਸੀਂ ਨਾ ਸਿਰਫ ਆਪਣਾ ਕਤਲ ਦੇ ਕੇਸ 'ਚੋਂ ਨਿਕਲਣਾ ਤੇ ਭੱਜ ਲੈਣਾ, ਮੈਂ ਨਹੀਂ ਤੁਹਾਡਾ ਕੇਸ ਫੜਨਾ, ਇੱਕੋ ਸ਼ਰਤ 'ਤੇ ਫੜਨਾ ਕਿ ਫਿਰ ਜੱਟਾਂ ਵਾਲੀ ਨਿਭਾਉਣੀ ਆਪਾਂ, ਹੈ ਨਾ, ਆਪਾਂ punjabi ਪੁੱਤਾਂ ਜੱਟ ਹੀ ਹੁੰਦੇ ਹਾਂ, ਜਾਂ ਆਪ ਨਹੀਂ ਹੈ ਗਾਹਕ ਨਹੀਂ।
ਹਾਂਜੀ ਹਾਂ, ਸਹੀ ਗੱਲ, ਜਾਂ ਆਪਣੀ ਜਗ੍ਹਾ ਕਿ ਨਹੀਂ।
ਇਹ ਲੜਾਈ ਉਦੋਂ ਤੱਕ ਲੜਨੀ ਹੈ ਜਦ ਤੱਕ ਫਿਰ ਆਪਾਂ ਆਪਣਾ ਪੂਰਾ ਇਨਸਾਫ ਨਹੀਂ ਲੈ ਲੈਣਾ, ਔਰ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਕਾਤਲਾਂ ਦੀ ਸਜ਼ਾ ਦਵਾ ਕੇ ਉਹਨਾਂ ਨੂੰ ਅੰਦਰ ਨਹੀਂ ਕਰਾ ਲੈਣਾ।
ਸਹੀ ਗੱਲ, ਸਹੀ ਗੱਲ।
ਸੋ ਹੁਣ ਵੀ ਮੈਂ ਇੱਕ ਕੰਪਲੇਂਟ ਤਿਆਰ ਕੀਤੀ, ਉਹ 'ਚ ਸੈਂਤੀ ਕੁ ਬੰਦੇ ਨੇ।
ਅੱਛਾ ਜੀ।
ਹਾਂਜੀ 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 ਉਹ ਲੜਾਈ ਚੱਲ ਰਹੀ ਹੈ।
ਠੀਕ ਹੈ।
ਮੇਰਾ ਕਲਾਇੰਟ ਚਾਹ ਰਿਹਾ ਕਿ ਲੜਾਈ ਚੱਲੇ ਤੇ ਮੈਂ ਚਲਾਉਣੀ ਹੈ।
ਠੀਕ ਹੈ।
ਪੈਸਾ ਤਾਂ ਆਪਣੀ ਜਗ੍ਹਾ ਹੈ, ਪਰ ਇੱਕ ਇੱਕ ਜਿੱਦ ਜਿਹਨੂੰ ਹਿੰਡ ਵੀ ਕਹਿ ਲੈਂਦੇ ਆ, ਇੱਕ ਬਗੈਰ ਕਸੂਰ ਤੋਂ ਇੱਕ ਬੰਦਾ ਗਿਆਰਾਂ ਸਾਲ ਆਪਣੇ ਪਰਿਵਾਰ ਨੂੰ ਨਹੀਂ ਬਾਰਾਂ ਸਾਲ ਤੋਂ ਮਿਲ ਸਕਿਆ, ਤੇ ਚੋਰਾਂ ਨੂੰ ਪਨਿਸ਼ਮੈਂਟ ਤੇ ਮਿਲਣੀ ਚਾਹੀਦੀ ਹੈ।
ਕੇਸ ਬਹੁਤ ਸਸਪੈਂਸ ਨਾਲ ਭਰਪੂਰ ਹੈ ਜੀ। ਮੈਂ ਕਹਿੰਦਾ ਲਾਸਟ ਤੱਕ ਬੰਦਾ ਸੋਚੀ ਜਾਂਦਾ ਵੀ ਉਹ ਕਤਲ, ਉਹ ਕਤਲ ਹੋਊ, ਪਰ ਲਾਸਟ 'ਚ ਕੋਈ ਹੋਰ ਨਿਕਲਦਾ ਹੈਗਾ। ਉਹ ਵੀ ਪੂਰੀ ਸਟੋਰੀ ਦੇਖਣ ਵਾਲੀ ਆ। ਆਈ ਬਟਨ ਤੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜੂ ਤੁਹਾਨੂੰ।
ਮੈਂ ਨਹੀਂ, ਉਹ ਫਿਰ ਕੇਸ ਸੋਲਵ ਕਿਵੇਂ ਹੋਇਆ, ਉਹਦੇ 'ਚ ਕੀ ਕੁਝ ਸਾਹਮਣੇ ਆਇਆ, ਉਹ ਅਗਲਾ ਪ੍ਰੋਗਰਾਮ ਕਰਾਂਗੇ।
ਹਾਂ, ਉਹ ਅੱਗੇ।
ਬਟ ਇਹ ਹੈ ਕਿ ਮੇਰੇ ਕੋਲ ਕੇਸ ਹੀ ਇਹੋ ਜਿਹੇ ਟੇਢੇ ਮੇਢੇ ਆਉਂਦੇ ਆ।
ਸਹੀ ਗੱਲ ਹੈ।
ਸੋ ਪਰ ਮੈਨੂੰ ਵੀ ਸ਼ੌਂਕ ਹੈ ਕਿ ਸਾਰੀ ਰੂਟੀਨ ਵਾਲਾ ਕੰਮ ਤਾਂ ਦੁਨੀਆ ਕਰਦੀ ਹੈ, ਕੁਛ ਹਟ ਕੇ ਕੀਤਾ ਜਾਵੇ ਤੇ ਸਵਾਦ ਵੀ ਆਉਂਦਾ ਔਰ ਪ੍ਰੋਪਰ ਤਰੀਕੇ ਨਾਲ ਅਸੀਂ ਮਿਹਨਤ ਕਰਦਾ ਮੈਂ।
ਸਹੀ ਗੱਲ। ਹਾਂਜੀ
ਮਤਲਬ ਇੱਕ ਕਲਾਇੰਟ ਨੂੰ ਜਦ ਤੱਕ ਮੇਰੀ ਤਸੱਲੀ ਨਹੀਂ ਹੁੰਦੀ ਤਦ ਤੱਕ ਮੈਂ ਹਾਂ ਨਹੀਂ ਦਿੰਦਾ, ਔਰ ਜਦੋਂ ਹਾਂ ਦਿੰਦਾ ਤਾਂ ਫਿਰ ਕਹਿੰਦਾ ਮੈਨੂੰ ਤੁਸੀਂ ਸੌਂ ਜਾਓ ਤੇ ਮੈਨੂੰ ਜਾਗ ਲੈਣ ਦਿਓ।
ਹਾਂਜੀ
ਪਰ ਡੈਫੀਨੇਟਲੀ ਕਲਾਇੰਟ ਨਾਲ ਮੋਢੇ ਨਾਲ ਮੋਢਾ, ਬਾਂਹ ਨਾਲ ਬਾਂਹ ਫੜ ਕੇ ਅਸੀਂ ਤੁਰਦੇ ਹਾਂ, ਕਿਉਂਕਿ ਮੈਂ ਹਰ ਪਹਿਲੂ ਲੈਣਾ ਉਹਦੇ ਕੋਲੋਂ, ਚੰਗਾ ਵੀ, ਮਾੜਾ ਵੀ, ਨੈਗੇਟਿਵ ਵੀ, ਪੋਜ਼ੀਟਿਵ ਵੀ।
ਹਾਂ ਹਾਂ ਹਾਂਜੀ
ਅਤੇ ਜੋ ਵੀ ਮੈਂ ਲਾਅ ਨੂੰ ਪ੍ਰੋਟੈਕਟ ਕਰਨਾ, ਮੈਂ ਬੰਦੇ ਨੂੰ ਪ੍ਰੋਟੈਕਟ ਨਹੀਂ ਕਰਦਾ।
ਹਾਂਜੀ
ਜਿਹੜੇ ਬੰਦੇ ਮੇਰੇ ਕੋਲ ਐਸੇ ਆ ਜਾਣ ਜਿਨ੍ਹਾਂ ਨੇ ਗਲਤੀ ਕੀਤੀ ਹੈ ਔਰ ਮੈਨੂੰ ਪਤਾ ਲੱਗ ਜੇ ਕੇਸ ਦੇ ਦੌਰਾਨ, ਤਾਂ ਮੈਂ ਕੇਸ ਛੱਡ ਦਿੰਦਾ।
ਹਾਂ
ਮਨਾ ਕਰ ਦਿੰਦਾ ਕਿ ਮੇਰੇ ਕਲਮ 'ਚੋਂ ਮੈਂ ਗਲਤ ਕੰਮ ਨਹੀਂ ਕਰਨਾ। ਥੋੜ੍ਹੇ ਪੈਸੇ ਕਮਾਉਣੇ ਆ ਮਨਜ਼ੂਰ, ਬਟ ਥੋੜ੍ਹੇ ਜਿਹੇ ਪੈਸੇ ਲਈ ਆਪਣਾ ਜ਼ਮੀਰ ਨਹੀਂ ਵਿਕਦਾ ਮੇਰੇ ਕੋਲੋਂ। ਸੋ ਉਹ ਜਿਹੜਾ ਬਲਜਿੰਦਰ ਭਾਜੀ ਵਾਲਾ ਕੇਸ ਵੀ, ਉਹ 'ਚ ਮੈਂ ਛੇ ਮਹੀਨੇ ਲਾਏ ਸੀ। ਮੈਂ ਫੀਲਡ 'ਚ ਜਾ ਕੇ ਇਨਵੈਸਟੀਗੇਸ਼ਨਾਂ ਕੀਤੀਆਂ ਕਿ ਵਾਕਈ ਇੱਦਾਂ ਹੋਇਆ।
ਠੀਕ ਹੈ। ਤੁਹਾਡੇ 'ਤੇ ਹਮਲਾ ਵੀ ਹੋਇਆ ਸੀ ਉਹ ਦਿਨ।
ਹਮਲੇ ਬੜੀ ਵਾਰੀ ਹੋਏ ਮੇਰੇ, ਈਵਨ ਕੇਸ ਦੇ ਦੌਰਾਨ ਬੜੀ ਵਾਰੀ ਹਮਲੇ ਹੋਏ।
ਹਾਂਜੀ।
ਹੁਣ ਮੈਂ ਪਿਛਲੀ ਵਾਰ ਪਠਾਨਕੋਟ ਗਿਆ ਅਤੇ ਮੈਨੂੰ ਉੱਥੇ ਵੀ ਮੇਰੇ ਕੁਛ ਸਮੈਕੀਆਂ ਨੇ ਕਿਹਾ ਵੀ ਕਾਕਾ ਤੈਨੂੰ ਚੜ੍ਹਾ ਦੇਣਾ ਗੱਡੀ।
ਹਾਂਜੀ। ਅੱਛਾ।
ਮੈਂ ਕੋਈ ਗੱਲ ਨਹੀਂ ਵੀਰ, ਜਿੱਦਣ ਚੜ੍ਹਾਉਣ ਦੀ ਨੌਬਤ ਆਏਗੀ, ਜੇ ਬਾਬੇ ਨਾਨਕ ਨੇ ਸੱਦਣਾ ਹੋਇਆ ਤਾਂ ਤੁਸੀਂ
ਉਹ ਗੱਡੀ ਹੈਗੀ ਆ ਸਾਡੇ ਕੋਲ ਗੱਡੀ।
ਗੱਡੀ ਉਹਨਾਂ ਕੋਲ ਹੋਏਗੀ ਕੋਈ ਗੱਡੀ, ਕਿਹੜੀ ਗੱਡੀ ਚੜ੍ਹਾਉਣਾ?
ਅੱਛਾ।
ਮਰਸੀਡੀਜ਼ 'ਤੇ ਮੈਂ ਆਲਰੇਡੀ ਘੁੰਮਦਾ, ਹੁਣ ਪਤਾ ਨਹੀਂ ਕਿਹੜੀ ਮੈਨੂੰ ਰੋਲਸ ਰੋਇਸ ਲੈ ਕੇ ਦੇਣੀ ਸ਼ਾਇਦ ਇਹਨਾਂ ਨੇ।
ਠੀਕ ਹੈ, ਸਹੀ ਗੱਲ।
ਅਗਲਾ ਸ਼ੌਂਕ ਉਹੀ ਹੈ, ਉਹ ਲਵਾਂਗੇ ਹੁਣ ਆਪਾਂ।
ਸਹੀ ਗੱਲ।
ਸੋ ਬਾਕੀ ਮਿਹਨਤ ਕਰਦੇ ਹਾਂ, ਡਟ ਕੇ ਖੜ੍ਹੇ ਹੁੰਦੇ ਹਾਂ, ਡਟ ਕੇ ਲੜਦੇ ਹਾਂ। ਕਲਾਇੰਟ ਮੈਨੂੰ ਵਧੀਆ ਚਾਹੀਦਾ, ਜਿਗਰੇ ਵਾਲਾ, ਉਹ ਪਿੱਠ ਵਿਖਾਉਣ ਵਾਲਾ ਨਹੀਂ ਚਾਹੀਦਾ।
ਸਹੀ ਗੱਲ।
ਹੁਣੇ ਤੁਹਾਡੇ ਸਾਹਮਣੇ ਕਲਾਇੰਟ ਸੀਗਾ ਜੀ, ਉਹ ਘਬਰਾਈ ਜਾਂਦਾ ਸੀ, ਡਰੀ ਜਾਂਦਾ ਸੀ।
ਹਾਂਜੀ। ਉਹ ਅਸੀਂ ਆਪ ਦੇਖਿਆ ਵੀ ਪਹਿਲਾਂ ਹੀ ਕਹਿ ਦੇਣਾ ਭਾਈ ਜੇ ਲੜਨਾ ਤਾਂ ਮਰਦਾਂ ਵਾਂਗ ਲੜਿਓ।
ਨਹੀਂ ਤਾਂ ਨਾ ਆਓ, ਨਹੀਂ ਤਾਂ ਫਿਰ ਜਾਓ ਘਰ ਨੂੰ, ਮੇਰੇ ਮੇਰੇ ਕੋਲ ਨਾ ਆਓ।
ਸਹੀ ਗੱਲ।
ਮੈਂ ਲੜਦਾ ਨਹੀਂ, ਮਤਲਬ ਦਿਲੋਂ, ਜੋ ਕਾਨੂੰਨੀ ਹੱਕ ਬਣਦਾ ਉਹਦੇ ਲਈ ਮੈਂ ਲੜਾਈ ਲੜ ਕੇ ਦਿੰਦਾ ਲੈਂਦਾ।
ਹਾਂਜੀ।
ਬਟ ਹੁਣ ਬਲਜਿੰਦਰ ਭਾਈ ਦਾ ਦੋ ਹਜ਼ਾਰ ਨੌ ਦਾ ਕੇਸ ਹੁਣ ਐਕਟੀਵੇਟ ਹੋਇਆ ਦੋ ਹਜ਼ਾਰ ਚੌਵੀ 'ਚ।
ਅੱਛਾ।
ਹੁਣ ਉਹਦੀ ਕਹਾਣੀ ਵੀ ਕਿਸੇ ਦਿਨ ਸੁਣਾਵਾਂਗੇ ਕਿ ਉਹਨਾਂ ਨਾਲ ਕੀ ਹੋਇਆ, ਬੁਲਾ ਲਾਂਗੇ ਉਹਨਾਂ ਨੂੰ, ਰਿਕਾਰਡਿੰਗਾਂ ਕਰਾਂਗੇ।
ਠੀਕ।
ਪਰ ਉਹ ਮੈਂ ਸੱਚੀ ਮੁੱਚੀ ਚਾਹੁੰਦਾ ਕਿ ਉਹਦੀ ਪੂਰੀ ਭਾਵੇਂ ਅੱਠ ਦਸ ਘੰਟੇ ਦੀ ਵੀਡੀਓ ਬਣੇ, ਉਹਦੇ ਟੋਟਿਆਂ 'ਚ ਉਹਦੀ ਚਲਾਓ, ਪਤਾ ਲੱਗੇ ਦੁਨੀਆ ਨੂੰ ਵੀ ਲੜਾਈ ਕਿਵੇਂ ਲੜੀ ਜਾਂਦੀ ਹੈ, ਕਿੱਦਾਂ ਆਪਣਾ ਹੱਕ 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 ਖੋਹਣਾ ਕਿੰਨਾ ਔਖਾ ਹੱਕ ਖੋਹਣਾ।
ਠੀਕ ਹੈ। ਸਹੀ ਗੱਲ। ਕੀ ਕੀ ਚੱਲ ਰਿਹਾ ਦੁਨੀਆ 'ਚ ਇਹ ਵੀ ਪਤਾ। ਸਹੀ ਗੱਲ ਹੈ।
ਮੈਂ ਸਲੂਟ ਕਰਦਾ ਆਪਣਾ ਪੀ ਸੀ ਰਾਣਾ ਜੱਜ ਸਾਹਿਬ ਦਾ, ਮੈਂ ਸਲੂਟ ਕਰਦਾ ਮੈਡਮ ਪ੍ਰੀਤੀ ਠਾਕੁਰ ਦਾ, ਜਿਨ੍ਹਾਂ ਨੇ ਮਤਲਬ ਉਚਿਤ ਤਿੰਨ ਦਿਨ ਬਹਿਸ ਚੱਲੀ ਹੈ ਔਰ ਜੱਜ ਸਾਹਿਬ ਰੋਜ਼ ਦੋ ਵਜੇ ਤੋਂ ਬਾਅਦ ਪੰਜ ਵਜੇ ਤੱਕ।
ਅੱਛਾ ਜੀ।
ਔਰ ਮੈਨੂੰ ਹੈਰਾਨਗੀ ਹੁੰਦੀ ਕਿ ਉਹਨਾਂ ਨੂੰ ਡੇਟ, ਇਵੈਂਟ, ਟਾਈਮ, ਨਾਮ ਹਰ ਚੀਜ਼ ਯਾਦ ਸੀ।
ਮਤਲਬ ਇੰਟਰਸਟ ਨਾਲ।
ਮਤਲਬ ਮੈਂ ਬੋਲਣ ਲੱਗਿਆ ਜੇ ਥੜਕ ਗਿਆ ਨਾ ਵੀ ਅਠਾਰਾਂ ਨਹੀਂ ਮੱਲਨ ਸਾਹਿਬ ਸਤਰਾਂ ਥੀ ਔਰ ਮੋਤੀ ਰਾਮ ਨਹੀਂ, ਇਹ ਯਸ਼ਪਾਲ ਕੀ ਬਾਤ ਹੈ।
ਅੱਛਾ ਜੀ। ਅੱਛਾ ਜੀ।
ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਜੱਜ ਸਾਹਿਬ ਮੈਨੂੰ ਹੁਣ ਤਸੱਲੀ ਹੈ ਕਿ ਨਿਆਂ ਮਿਲਣਾ ਹੈ, ਜੋ ਵੀ ਤੁਸੀਂ ਕਰੋਗੇ ਨਾ ਮੈਂ ਉਹਦੇ ਤੇ ਮੇਰੇ ਵੱਲੋਂ ਕੋਈ ਅਪੀਲ ਦਲੀਲ ਨਹੀਂ ਆਊਗੀ।
ਹੂੰ।
ਔਰ ਉਹ ਗੱਲ ਹੋਈ ਕਿ ਉਹਨਾਂ ਨੇ ਤਿੰਨ ਦਿਨ ਬਹਿਸ ਸੁਣੀ, ਬਹਿਸ ਸੁਣਨ ਤੋਂ ਬਾਅਦ ਬਹੁਤ ਉੱਪਰ ਥੱਲੇ ਉੱਪਰ ਥੱਲੇ ਬੜਾ ਕੁਛ ਹੋਇਆ, ਫਿਰ ਅਲਟੀਮੇਟਲੀ ਐਕਵਿਟ ਕੀਤਾ। ਚਾਰ ਦੋਸ਼ੀ ਸੀ, ਚਾਰਾਂ ਦੇ ਚਾਰਾਂ ਨੂੰ ਐਕਵਿਟ ਕੀਤਾ ਗਿਆ, ਬਾਇੱਜ਼ਤ ਬਰੀ ਕੀਤਾ ਗਿਆ। ਔਰ ਉਸ ਤੋਂ ਬਾਅਦ ਕੰਪਲੇਂਟ ਦਿੱਤੀ ਅਸੀਂ ਕਿ ਇਹ ਕਤਲ ਕੀਤਾ ਕਿਹਨੇ ਹੈ, ਉਹਨੂੰ ਫੜਿਆ ਜਾਵੇ, ਉਹ ਪੈਂਡਿੰਗ ਹੈ।
ਹੂੰ। ਉਹ ਵੀ ਜਲਦ ਪੂਰਾ ਐਪੀਸੋਡ ਦਿਖਾਵਾਂਗੇ।
ਤੁਰੇ ਰਹਾਂਗੇ, ਜੋ ਜੋ ਹੋ ਰਿਹਾ ਦੱਸਾਂਗੇ ਆਪਣੇ ਦਰਸ਼ਕਾਂ ਨੂੰ ਕਿ ਇਹ ਕਾਨੂੰਨ ਦੀ ਲੜਾਈ ਹੈ, ਕਿੰਨੀ ਔਖੀ ਤੇ ਕਿੰਨੀ ਸੌਖੀ ਹੈ।
ਤੇ
ਜਿਹੜਾ ਬੰਦਾ ਟਿਕਿਆ ਰਹਿੰਦਾ ਔਰ ਜਿਹੜਾ ਬੰਦਾ ਸਹੀ ਸਮੇਂ ਤੇ ਸਹੀ ਜਵਾਬ ਦਿੰਦਾ ਔਰ ਸੱਚਾ ਦਿੰਦਾ, ਉਹ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਂਦਾ।
ਤੇ
ਝੂਠ
ਬਾਕੀ ਜਿਹੜਾ ਕੇ- ਕੇਸ ਸਮਝੂਗਾ ਉਹ ਵੈਸੇ ਵੀ ਜ਼ਿੰਦਗੀ 'ਚ ਕਦੇ ਮਾਰ ਨਹੀਂ ਹੋਊ, ਪਤਾ ਲੱਗ ਜੂ ਵੀ ਦੁਨੀਆ 'ਚ ਚੱਲ ਕੀ ਰਿਹਾ ਜੀ।
ਚੱਲ ਕੀ ਰਿਹਾ ਔਰ ਕਿੱਦਾਂ ਆਪਾਂ ਕਾਨੂੰਨ ਦੀ ਲੜਾਈ ਨੂੰ ਕਿਸ ਤਰੀਕੇ ਨਾਲ, ਦੇਖੋ ਝੂਠ ਨੇ ਝੂਠ ਰਹਿਣਾ, ਉਹਨੂੰ ਤੁਸੀਂ ਸੱਚ 'ਚ ਨਹੀਂ ਬਦਲ ਸਕਦੇ।
ਸਹੀ ਗੱਲ ਹੈ।
ਔਰ ਤਰੀਕੇ ਨਾਲ ਚੱਲੋ, ਸੱਚ ਤੇ ਰਹੋ, ਬਚਾਅ ਹੁੰਦਾ ਹੈ। ਨੋ ਡਾਊਟ ਜਿਹੜੇ ਹੁਣ ਗਿਆਰਾਂ ਸਾਲ ਵੀਰ ਹੋਣਾ ਦੇ ਖਰਾਬ ਹੋਏ, ਉਹਦਾ ਮੁਆਵਜ਼ਾ ਸੌ ਕਰੋੜ ਤੋਂ ਵੱਧ ਬਣਨਾ, ਉਹ ਵੀ ਪੈਣਾ।
ਸਹੀ ਗੱਲ। ਅੱਛਾ ਜੀ।
ਹਾਂ, ਬਹੁਤ ਕੁਝ ਹੋਣਾ, ਟਾਈਮ ਆਉਣ ਦਿਓ। Everything will be taken care and will be given due care. ਇਸੇ ਹਾਂਜੀ, ਤੁਸੀਂ ਕਰ ਲਓ ਕਲੋਜ਼।
ਸੋ ਦੋਸਤੋ, ਤੁਸੀਂ ਦੇਖਿਆ ਕਿਸ ਤਰ੍ਹਾਂ ਇੱਕ punjabi ਵੀਰ ਨੂੰ, ਜਿਸ ਨੇ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਸਾਰੀ ਜ਼ਿੰਦਗੀ ਮਿਹਨਤ ਕੀਤੀ ਅਤੇ ਉਸ ਦੇ ਆਪਣੇ ਹੀ ਪਰਿਵਾਰ ਨੇ ਉਸ ਨੂੰ ਮੌਤ ਦੀ ਦਹਿਲੀਜ਼ ਤੱਕ ਜਾ ਕੇ ਧੱਕਾ ਵੀ ਦਿੱਤਾ। ਸੋ ਇਸ ਕੇਸ ਦੇ ਵਿੱਚ ਜੋ ਅੱਗੇ ਹੋਵੇਗਾ ਉਹ ਵੀ ਤੁਹਾਨੂੰ ਦਿਖਾਵਾਂਗੇ ਅਤੇ ਜੋ YouTube ਦੀ ਗਾਈਡਲਾਈਨਸ ਦੇ ਮੁਤਾਬਕ ਵੀਡੀਓ ਜਿੰਨੀ ਦਿਖਾਉਣ ਵਾਲੀ ਹੋਵੇਗੀ ਉਹ ਵੀ ਕੋਸ਼ਿਸ਼ ਕਰਾਂਗੇ, ਜੇ ਦਿਖਾਉਣ ਵਾਲੀ ਹੋਈ ਤਾਂ ਜ਼ਰੂਰ ਦਿਖਾਵਾਂਗੇ। ਸੋ ਤੁਹਾਨੂੰ ਕੀ ਲੱਗਦਾ ਹੈ, ਇਸ ਤਰ੍ਹਾਂ ਦੇ ਦੋਸ਼ੀਆਂ ਨੂੰ ਕੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਹੋਰ ਅਪਡੇਟਸ ਦੇ ਲਈ unlimited Gyan ਤੇ ਐਡਵੋਕੇਟ ਸੁਨੀਲ ਮੱਲਨ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਤੇ ਐਪੀਸੋਡ ਤੁਹਾਡੇ ਤੱਕ ਆਉਂਦੇ ਰਹਿਣਗੇ। ਸੋ ਫਿਲਹਾਲ ਹੁਣ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।